ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ ਵੀਰੋ? ਅੱਛਾ ਵੀਰੋ, ਆਪਣਾ ਨਾ ਆਪਣਾ ਇੱਕ ਵੀਰ ਨੇ ਹਰਦੀਪ ਸਿੰਘ, ਉਹਨਾਂ ਨੇ ਤੁਹਾਨੂੰ ਇੱਕ ਵੀਡੀਓ ਦਾ ਲਿੰਕ ਭੇਜਿਆ ਤੇ ਉਹਨਾਂ ਨੇ ਕਿਹਾ ਯਾਰ ਇੱਕ, ਇੱਕ ਬੱਸ ਡਰਾਈਵਰ, ਜਿਵੇਂ ਕਿ ਆਪਾਂ ਅਹ, ਵੇਖੀ ਵੀ ਸੀਗੀ ਆਪਣਾ ਤਾਰੀ ਬਾਬਾ ਜੀ ਉਹਨਾਂ ਦੀ, ਠੀਕ ਹੈ, ਤੇ ਇੱਕ ਹੋਰ ਆਪਣਾ ਲੋਕ ਆਵਾਜ਼ ਵਾਲੇ ਟੀਵੀ ਵਾਲੇ, ਉਹਨਾਂ ਦੀ ਪੋਡਕਾਸਟ ਆਪਣੇ ਕੋਲ ਆਈ ਹੈ ਕਿ ਡਰਾਈਵਰਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ ਤੇ ਕਿਸ ਤਰ੍ਹਾਂ ਉਹ ਆਪਣੀ ਜ਼ਿੰਦਗੀ ਗੁਜ਼ਾਰਦੇ ਨੇ। ਤੇ ਚਲੋ ਇੱਕ ਆਪਣੇ ਕੋਲ ਹੋਰ ਪੋਡਕਾਸਟ ਆਈ ਹੈ, ਆਪਾਂ ਵੇਖਦੇ ਹਾਂ। ਤੇ ਚਲੋ ਜੀ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੇਗੀ ਤੇ ਸਾਡੇ ਨਾਲ ਬਣੇ ਰਹੀਓ ਤੇ ਵੀਡੀਓ ਐਂਡ ਤੱਕ ਲਾਜ਼ਮੀ ਦੇਖਿਓ।
ਇਸ ਦਾ ਦੂਜਾ ਐਪੀਸੋਡ ਲੈ ਕੇ ਹਾਜ਼ਰ ਹਾਂ। ਅੱਜ ਗੱਲਬਾਤ ਕਰਾਂਗੇ ਬੱਸ ਬੱਸ ਦੇ ਡਰਾਈਵਰਾਂ ਤੇ ਕੰਡਕਟਰਾਂ ਦੀਆਂ ਸਮੱਸਿਆਵਾਂ ਤੇ ਤੇ ਉਹਨਾਂ ਦੀ ਰੋਜ਼ ਜ਼ਿੰਦਗੀ 'ਚ ਵਾਪਰਦੀਆਂ ਘਟਨਾਵਾਂ ਤੇ ਤੇ ਗੱਲਾਂ ਬਾਤਾਂ ਤੇ। ਬੜੀ ਅ, ਜਿਹੜੀ ਆ ਰੌਚਕ ਜ਼ਿੰਦਗੀ ਹੁੰਦੀ ਹੈ ਇਹਨਾਂ ਦੀ, ਬੜਾ ਕੁਝ ਇਹਨਾਂ ਦਾ ਨਾਲ ਹਰ ਰੋਜ਼ ਵਾਪਰਦਾ, ਕਿਉਂਕਿ ਨਵੇਂ ਤੋਂ ਨਵੇਂ ਲੋਕਾਂ ਨਾਲ ਇਹਨਾਂ ਦਾ ਹਰ ਰੋਜ਼ ਵਾਹ ਪੈਂਦਾ ਤੇ ਨਵੇਂ ਤੋਂ ਨਵੀਆਂ ਗੱਲਾਂ ਇਹਨਾਂ ਨੂੰ ਸੁਣਨ ਨੂੰ ਮਿਲਦੀਆਂ ਤੇ ਨਵੀਆਂ ਤੋਂ ਨਵੀਆਂ ਗੱਲਾਂ ਇਹ ਕਰਦੇ ਆ।
ਬਿਲਕੁਲ।
ਤਾਂ ਸਾਡੇ ਨਾਲ ਪਰਮਿੰਦਰ ਸਿੰਘ ਨੇ, ਇਹ ਬੱਸ ਕੰਡਕਟਰ ਵੀ ਰਹੇ ਨੇ, ਡਰਾਈਵਰ ਵੀ ਰਹੇ ਨੇ, ਹੁਣ ਅੱਡਾ ਵੀ ਸੰਭਾਲਦੇ ਨੇ।
ਪਰਮਿੰਦਰ ਸਿੰਘ।
ਉਹਨਾਂ ਨਾਲ ਗੱਲਬਾਤ ਕਰਾਂਗੇ ਸਾਰੀ ਇਸ ਲਾਈਨ ਦੇ ਬਾਰੇ, ਇਸ ਲਾਈਨ ਦੇ ਬਾਰੇ ਖੁੱਲ੍ਹ ਕੇ ਗੱਲਬਾਤ। ਸਾਨੂੰ ਇਹ ਵੀ ਪਤਾ ਲੱਗਿਆ ਕਿ ਗੱਲਾਂ ਇਹਨਾਂ ਨੂੰ ਕਾਫੀ ਹੈ, ਗੱਲਾਂ ਇਹਨਾਂ ਕੋਲੇ ਖਜ਼ਾਨਾ ਹੈ ਗੱਲਾਂ ਦਾ, ਤਾਂ ਅਸੀਂ ਖਜ਼ਾਨੇ ਦੇ ਵਿੱਚੋਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਪਰਮਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰੇ ਵੱਲੋਂ ਵੀ ਸਮੁੱਚੀ ਟੀਮ ਨੂੰ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ, welcome.
ਹਾਂ ਪਰਮਿੰਦਰ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਲਾਈਨ 'ਚ?
ਇਹ ਲਾਈਨ ਤੀਹ ਸਾਲ ਹੋ ਗਏ ਬਾਈ ਜੀ।
ਤੀਹ ਸਾਲ ਹੋ ਗਏ। ਕਿੰਨੀ ਉਮਰ ਦੇ ਵਿੱਚ ਇਹ ਲਾਈਨ 'ਚ ਪੈ ਗਏ ਸੀ?
ਮੈਂ ਬਾਈ ਜੀ ਬਾਈ ਤੇਈ ਸਾਲ ਦੀ ਉਮਰ 'ਚ ਪੈ ਗਿਆ ਜੀ।
ਬਾਈ ਤੇਈ ਸਾਲ ਦੇ, ਮਤਲਬ ਉਦੋਂ ਤੋਂ ਫਿਰ ਇਹ ਲਾਈਨ ਹੀ ਰਹੀ।
ਹਾਂਜੀ ਹਾਂਜੀ, ਦਸਵੀਂ ਤੋਂ ਬਾਅਦ ਮੈਂ ਇਸ ਲਾਈਨ 'ਚ ਆ ਗਿਆ ਜੀ।
ਕਿਵੇਂ ਵਧੀਆ ਲੱਗੀ ਲਾਈਨ ਇਹ?
ਹਾਂਜੀ, ਉੱਨੀ ਸੌ ਨੱਬੇ 'ਚ ਇਸ ਲਾਈਨ 'ਚ ਆ ਗਿਆ ਸੀ।
ਠੀਕ ਹੈ।
ਹਾਂਜੀ,
ਕਿਹੜੇ ਕਿਹੜੇ ਬਦਲਾਅ ਆਏ ਉੱਨੀ ਸੌ ਨੱਬੇ ਤੋਂ ਤੇ ਹੁਣ ਤੱਕ ਇਹ ਲਾਈਨ 'ਚ?
ਹੁਣ ਨਵੀਂ ਨਹੀਂ ਜਨਰੇਸ਼ਨ ਆ ਰਹੀ, ਪਰ ਵੀ ਪੁਰਾਣੇ, ਹਾਂ, ਨਵੇਂ ਨਹੀਂ ਆ ਰਿਹਾ ਕੋਈ ਨਵਾਂ ਬਾਈ ਜੀ।
ਨਵਾਂ ਕਿਉਂ ਨਹੀਂ ਆਉਂਦਾ ਤੁਹਾਡੇ ਹਿਸਾਬ ਨਾਲ?
ਇਹਦੀ ਸਥਿਤੀ ਬਸ ਲੋਕਡਾਊਨ ਤੋਂ ਬਾਅਦ ਡਾਊਨ ਹੀ ਚੱਲ ਰਹੀ ਹੈ ਜੀ ਟਰਾਂਸਪੋਰਟ ਦੀ।
ਅੱਛਾ ਜੀ, ਇਹਦੇ ਵੀ ਅਸਰ ਪੂਰਾ ਪਿਆ ਹੈ।
ਹਾਂਜੀ ਹਾਂਜੀ,
ਪਹਿਲਾਂ ਵਾਲੇ ਸਮੇਂ 'ਚ ਜਦੋਂ ਆਪਾਂ ਵੇਖਦੇ ਸੀਗੇ ਵੀ ਅੱਧੀ ਟਿਕਟ ਦਾ ਬੜਾ ਰੌਲਾ ਪੈਂਦਾ ਸੀ ਬੁੜੀਆਂ 'ਚ, ਵੱਡੇ ਜਵਾਕ ਨੂੰ ਵੀ ਇਹ ਵੀ ਹੁੰਦਾ ਸੀਗਾ,
ਆ ਨੌ ਤੋਂ ਹੁੰਦਾ ਜੀ ਬਾਈ, ਉਹਦਾ ਨੌ ਤੋਂ ਤੇਰਾਂ ਸਾਲ ਦੇ
ਤੇ ਉਹ ਸਹੀ ਉਮਰ ਦੱਸ ਦਿੰਦੇ ਆ ਜਵਾਕ ਦੀ।
ਦੱਸਦੇ ਨਹੀਂ ਬਾਈ ਉਹ।
ਹਾਂ,
ਬ- ਫਿਰ ਕੰਡਕਟਰ ਵੀ ਉਹਨੂੰ ਐਂ ਕਹਿੰਦੇ ਕੱਲ੍ਹ ਨੂੰ ਆਲਟੋ ਕਾਰ ਮੰਗੋਗੇ ਦੀ, ਹੁਣ ਟਿਕਟ ਦੀ ਕੌਣ ਲਵੇ ਬਈ?
ਕੱਲ੍ਹ ਨੂੰ ਆਲਟੋ ਮਤਲਬ ਕਿਵੇਂ ਗਲਤ ਕਰ
ਹਾਂ ਵੀ ਕੱਲ੍ਹ ਨੂੰ ਕੱਲ੍ਹ ਨੂੰ ਇਹਦਾ ਵਿਆਹ ਕਰੋਗੇ, ਮੁੜ ਕੇ ਕਹੋਗੇ ਆਲਟੋ ਲੈਣੀ ਇਹਦੀ ਵਿੰਗੜ ਜੇ ਦੀ, ਤੇ ਟਿਕਟ ਦੀ ਕੌਣ ਲਵੇ ਬਾਈ? ਹੁਣ ਬ- ਮਗਰਲਾ ਬਾਈ ਕਾਹਤੋਂ ਲਵੇ, ਜੰਮ ਜਵਾਕ ਤੁਹਾਡਾ। ਆਹ ਕਲੇਸ਼ ਪੈਂਦਾ।
ਅਗਲੀ ਸਵੇਰ ਦਾ
ਹਾਂ, ਨਹੀਂ ਉਹ ਕਹਿੰਦੇ ਬਈ ਇਹ ਤਾਂ ਲੱਗਦੀ ਨਹੀਂ ਵੀ ਇਹਦੀ ਲੱਗਣ ਨੂੰ ਕੀ ਹੈ, ਦਸਵੀਂ ਚ ਵਿਆਹੁਣ ਵਾਲਾ ਤਾਂ ਹੋਇਆ ਪਿਆ। ਉਹ ਕਹਿੰਦਾ ਵੀ ਇਹਦੇ ਕਸਰ ਕੀ ਹੈ, ਹੁਣ ਕੱਲਾ ਤੁਰਿਆ ਫਿਰਦਾ ਮੰਡੀ। ਉਹ ਹਾਲੇ ਵੀ ਲੋਕ ਕਰ ਜਾਂਦੇ ਅੱਧੀ ਤਾਂ ਇਹਦੀ ਲੱਗੂਗੀ ਟਿਕਟ, ਐਂ ਪੁੱਛਣ ਲੱਗ ਜਾਣਗੇ। ਉਹ ਦਾੜੀ ਉਹਦੇ ਫੁੱਟੀ ਹੁੰਦੀ ਹੈ, ਹੁੰਦੀ ਨੌ ਤੋਂ ਬਾਰਾਂ ਸਾਲ ਦੀ ਅੱਧੀ।
ਨੌ ਤੋਂ ਬਾਰਾਂ ਸਾਲ ਦੇ ਉਹਦੇ ਵਿੱਚ ਵਿੱਚ ਹੈ।
ਹਾਂ ਹਾਂ, ਉਦੋਂ ਲੋਕ ਪਿੰਡਾਂ 'ਚ ਸੀ ਬਾਈ ਯਾਰ, ਉਹ ਮੰਡੀ ਨਹੀਂ ਆਉਂਦੇ ਸੀ, ਸਿਆਣੇ ਨਹੀਂ ਸੀ ਜਵਾਕ, ਤਾਂ ਕਰੀ ਵੀ ਸੀ। ਹੁਣ ਤਾਂ ਪੰਜ ਸਾਲ ਦਾ ਜਵਾਕ ਤਾਂ ਬਾਈ ਸਾਈਕਲ ਡੋਲੀ ਫਿਰਦਾ ਮੰਡੀ 'ਚ।
ਅੱਛਾ, ਹੂੰ,
ਹੁਣ ਅੱਧੀਆਂ ਅੱਧੀਆਂ ਵਾਲੇ ਕਿੱਥੇ ਆ, ਤਾਂ ਦੋਵਾਂ ਵਾਲੇ ਆ। ਐਡੀ ਇੱਕ ਧੱਤਾ ਕਰਦੇ ਆ, ਨਿਗਾਹ ਰੱਖਣੀ ਪੈਂਦੀ ਹੈ।
ਦੋਵਾਂ ਵਾਲੇ ਨੇ।
ਅੱਗੇ ਸਿੱਧੇ ਜਿੱਥੇ ਬਹਿ ਗਿਆ ਬਹਿ ਗਿਆ, ਡਰਾ ਦਿੰਦੇ ਸੀ ਮਾੜਾ ਮੋਟਾ ਜੇ ਖਾਕੀ ਕੱਪੜੇ ਪਾਏ ਹੋਣੇ ਉਹੀ ਤੇ ਮੈਂ ਦਬਕਾ ਮਰਾਉਂਦੀਆਂ ਬੁੜੀਆਂ।
ਹਾਂ,
ਵੀ ਸਾਡੇ ਸੀ ਉੱਥੇ ਉਹ ਚੀਜ਼ ਮੰਗਣ ਲੱਗ ਗਿਆ, ਉਹ ਖਾਕੀ ਵਰਦੀ ਪਾਈ ਫਿਰਦਾ, ਉਹ ਕਹਿੰਦੇ ਭਾਈ ਦੌਕਾ ਮਾਰ।
ਹਾਂ।
ਉਹ ਗੇੜੇ ਓਏ ਉਹ ਛੋਰ ਜਾਵੇ ਉਹ ਜਿਹਾ ਕਹਿੰਦਾ ਤੂੰ ਮੈਨੂੰ ਦੌਕੇ ਕਾਹਤੋਂ ਮਾਰਦਾ?
ਹਾਂ।
ਉਹ ਪਹਿਲਾਂ ਵਾਲੇ ਮੈਂ ਕਿਹਾ ਡਰ ਜਾਂਦੇ ਬੇਬੇ, ਹੁਣ ਨਹੀਂ ਡਰਦੇ।
ਹੁਣ ਨਹੀਂ ਡਰਦੇ।
ਅੱਛਾ, ਮਤਲਬ ਪਹਿਲਾਂ ਡਰਾਈਵਰ ਹੁਣ ਹੁਣ
ਹਾਂ ਆਹੋ, ਤੇ ਉਹ ਹਟੇ ਹੀ ਨਹੀਂ, ਕਹਿੰਦੇ ਭਾਈ ਫੇਰ ਦਬਕਾ ਮਾਰੋ। ਉਹ ਕਹਿੰਦਾ ਹੁਣ ਜੰਮਿਆ ਤੂੰ, ਇਹਨੂੰ ਦਵਾ ਬਾਜਾ, ਮੈਂ ਇਹਨੂੰ ਵਾਰੀ ਵਾਰੀ ਦਬਕੇ ਮਾਰਨ, ਮੈਂ ਕਿਹੜਾ ਤੇ ਅਫਸਰ ਲੱਗਿਆ ਗਾ, ਜਵਾਕ ਨੂੰ ਦਵਾਓ ਹੁਣ ਦਸ ਰੁਪਈਆਂ ਦਾ। ਦੋ ਵਾਰੀ ਕਹਿ ਉਹਨੇ ਵੀ ਹਉ ਕੋਈ ਹੱਕ ਦਬਕੇ ਮਾਰਦੇ ਉਹਨੇ। ਉਹ ਜਵਾਕ ਵੀ ਮੂਹਰੋਂ ਹੋ ਜਾਏ, ਕਹਿੰਦਾ ਤੈਨੂੰ ਕੀ ਹੈ?
ਹਾਂ।
ਉਹ ਕਹਿੰਦਾ ਫਿਰ ਦਵਾ ਇਹਨੂੰ ਦਸਾਂ ਦਾ ਕੁਛ, ਹੁਣ ਮੈਥੋਂ ਦਬਕੇ ਮੁਫਤ 'ਚ ਹੀ ਮਰਾਈ ਜਾਣੀ ਜੇ ਮੰਗਦਾ।
ਅਸੀਂ ਚੀਜ਼ ਨਹੀਂ ਦਵਾਣੀ ਦਬਕੇ ਮੁਫਤ।
ਮਸਤੇ ਦਬ ਕੇ ਬਹੁਤ ਮਾਰ ਲਏ ਹੈ।
ਹਾਂ ਜੀ, ਹਾਂ ਜੀ, ਵੀ ਖਾਕੀ ਵਰਦੀ ਪਾਈ ਚੱਲ ਜਵਾਕ ਡਰ ਜੂ, ਪਿੰਡ ਜਾ ਵੜਾਂਗੇ।
ਪਿੰਡ ਜਾਣ ਆ ਗਏ।
ਇਹੋ ਜਿਹੇ ਹਾਦਸੇ ਵੀ ਬਹੁਤ ਹੁੰਦੇ ਆ।
ਹੂੰ। ਅੰਦਰ ਬਹਿ ਕੇ ਮਤਲਬ ਬ- ਬੱਸਾਂ 'ਚ ਬਹਿ ਬਹਿ ਕੇ ਸਕੀਰੀਆਂ ਹੀ ਬਹੁਤ ਨਿਕਲਦੀਆਂ ਹਨਾ।
ਹਾਂ ਬਾਈ, ਗਾਂਹ ਦੀ ਗਾਂਹ, ਗਾਂਹ ਦੀ ਗਾਂਹ।
ਹਾਂ। ਇੱਕ ਇੱਕ ਲੋਕ ਸੀਟਾਂ ਵੀ ਬਹੁਤ ਮਤਲਬ।
ਇਹ ਮਾੜੀ ਪਿੰਡ ਆ, ਮਾੜੀ ਮੁਸਤਫਾ ਵੀ ਭਾਈ ਵੀ ਲੋਕ ਇਹ ਵਾਰਡਿੰਗ ਨਹੀਂ ਵੇਂਦੇ, ਵੀ ਤੂੰ ਉਹ ਨਹੀਂ ਵੇਂਦੇ ਵੀ ਵੀ ਤੂੰ ਤੂੰ ਕਿੱਥੇ ਚੱਲਿਆ, ਮੇਰੀ ਭੂਆ ਮਾੜੀ ਆਖਣਗੇ।
ਹਾਂ। ਹਾਂ। ਹਾਂ।
ਐਂ ਨਹੀਂ ਕਹਿੰਦੇ ਮਾੜੀ ਚੱਲਿਆ ਵੀ ਮੇਰੀ ਭੂਆ ਪਿੰਡ ਮੈਂ ਉਹਨੂੰ ਮਿਲਣ ਚੱਲਿਆ, ਮੇਰੀ ਭੂਆ ਮਾੜੀ ਆਖਣਗੇ, ਉਹ ਆਖੂ ਮੇਰੀ ਮਾਮੀ ਮਾੜੀ ਆ। ਮੈਂ ਐਂ ਇਹੋ ਜਿਹੀਆਂ ਗੱਲਾਂ ਬਹੁਤ ਉੱਤੇ ਪਕੜ ਹੁੰਦਾ ਪਿੰਡ।
ਬੜੀ ਹੈ।
ਹਾਂ, ਪਿੰਡ ਦਾ ਨਾਂ ਨਹੀਂ ਲੈਣਾ ਵੀ ਅਸੀਂ ਉੱਥੇ ਜਾਂਦੇ ਜਾਂ ਮੈਂ ਉਹਦੀ ਭੂਆ ਕੋਲੇ ਜਾਂਦਾ, ਤੂੰ ਐਂ ਕਹਿ
ਕਮਾਲ ਹੈ ਯਾਰ।
ਹਾਂ।
ਹਾਂ, ਵਾਕਈ ਯਾਰ ਗੱਲ ਤੇ ਠੀਕ ਹੈ, ਗੱਲ ਸੋਲਾਂ ਆਨੇ ਵੇ।
ਜਾਂ ਜਾਂ ਬੱਸ ਜਾਂਦੀ ਹੈ ਕੋਈ ਵਿੱਚੋਂ ਮੂੰਹ ਕੱਢ ਕੇ ਪਿੰਡ ਦੇ ਨੂੰ ਸੁਨੇਹਾ ਦੇ ਦੀ ਬਾਈ ਮੈਂ ਮਾੜੀ ਹੋ ਕੇ ਆਊਂ। ਹਾਂ, ਵੀ ਇਹੋ ਜਿਹੀਆਂ ਗੱਲਾਂ ਲੋਕਾਂ 'ਚ ਬਹੁਤ ਡਬਲ ਡਬਲ ਬਣਾਈ ਜਾਂਦੇ ਆ। ਹਾਂ ਵੀ ਮੈਂ ਪਿੰਡ 'ਚ ਐਂ ਤਾਂ ਕਹਿਣਾ ਵੀ ਉੱਧਰ ਦੀ ਹੋਰ ਨਹੀਂ ਮੈਂ ਮਿਲ ਕੇ ਆਊਂ,
ਅਸੀਂ ਮਾੜੀ ਦਾ ਹੋਰ ਆਪਣਾ ਲਵਾ ਸਮਝ ਜਾਂਦੇ ਆ।
ਹਾਂ।
ਮੈਂ ਮਾੜੀ ਹੋ ਕੇ ਆਊਂ, ਵੀ ਮਾੜੀ ਪਿੰਡ ਵੀ ਇਹਦੀ ਅਗਲਾ ਦੋ ਮਤਲਬ ਕੱਢੀ ਜਾਂਦਾ। ਇਹੋ ਜਿਹੇ ਲੋਕ ਬਹੁਤ ਆਉਂਦੇ ਆ।
ਦੋ ਮਤਲਬ ਬਹੁਤ ਨਿਕਲਦੇ ਆ ਹਨਾ।
ਹਾਂ
ਥੋੜੀਆਂ ਗੱਲਾਂ ਦੇ ਕਈਆਂ ਦੇ ਇਹੋ ਜਿਹੀ ਚੀਜ਼ਾਂ ਹੁੰਦੀਆਂ ਜਿਹੜੀਆਂ ਦੇ ਕੰਡਕਟਰ ਵੀ ਵਿੱਚ, ਕੰਡਕਟਰ ਵੀ ਡਬਲ ਮੀਨਿੰਗ ਗੱਲ ਤਾਂ ਜਾਣ ਕੇ ਕਰਦੇ ਵਿੱਚ ਕੁਛ।
ਉਹ ਡਬਲ ਮੀਨਿੰਗ ਬਾਈ ਆਟੋਮੈਟਿਕ ਹੀ ਹੁੰਦੀਆਂ। ਹੁਣ ਅਗਲਾ ਹੁਣ ਅਗਲਾ ਦਸ ਰੁਪਈਏ ਫੜਾ ਕੇ ਕਹਿੰਦਾ ਸਵਾਰੀ ਨੂੰ ਬਾਈ ਜਗ੍ਹਾ ਮਿਲੀ ਤਾਂ ਪਾ ਦਿਓ, ਉਹ ਕਹਿੰਦਾ ਬਈ ਦਸਾਂ 'ਚ ਇਹਨੂੰ ਮੈਂ ਹੁਣ ਕਿੱਥੇ ਪਲਾਟ ਲੈ ਕੇ ਦੇਊਂਗਾ, ਜਿੱਥੇ ਥਾਂ ਮਿਲ ਗਈ ਬਹਿ ਜਾ ਆਪ ਹੀ ਹੁਣ ਤੂੰ ਦਸਾਂ 'ਚ ਹੁਣ ਮੈਂ ਕੀ ਮੰਜਾ ਡਾਵਾਂ ਇਹਨੂੰ, ਜੇ ਤਾਂ ਬਰਨਾਲੇ ਬਰਨੂਲੇ ਜਾਣਾ ਹੋਵੇ ਤਾਂ ਮੈਂ ਵੀ ਬਾਈ ਕੋਈ ਥਾਂ ਬਣਾਵਾਂ ਕਿਤੇ ਕਿ ਨਹੀਂ।
ਕਿਵੇਂ?
ਵੀ ਹੁਣ ਰੋੜੀ ਕਪੂਰਾ ਚੜ੍ਹਿਆ ਤੇ ਜੈਤੋ ਜਾ ਕੇ ਉੱਤਰ ਜਾਣਾ, ਦਸਾਂ 'ਚ ਹੁਣ ਮੈਂ ਇਹਨੂੰ ਕਿੱਥੋਂ ਭਲੂੰੜਾ ਡਾਵਾਂ ਹੁਣ, ਤੇ ਬਹਿ ਜਾ ਚੁੰਡ ਚੰਡ ਤੇ ਕਿਤੇ ਦਸਾਂ 'ਚ।
ਸਹੀ ਹੈ। ਉਹ ਜਿਵੇਂ ਆਪਾਂ ਗੱਲ ਕਰਦੇ ਸੀਟਾਂ ਸੀਟਾਂ ਹੀ ਬਹੁਤ ਪਾੜਨ ਦੇ ਲੋਕ ਪਹਿਲਾਂ ਹਨਾ।
ਹਾਂ ਬਾਈ, ਹੁਣ ਵੀ ਕਰ ਜਾਂਦੇ ਆ ਬਾਈ।
ਅੱਛਾ।
ਹਾਂ, ਹੁਣ ਵੀ ਸਰਕਾਰ ਵੰਡੀ ਜਾਂਦੀ ਹੈ ਗੋਲੀਆਂ ਜੀਭ ਵਾਲੀਆਂ, ਫਿਰ ਉਹ ਧੱਤਾ ਹੀ ਕਰੀ ਜਾਂਦੇ। ਹੋਰ ਹੁਣ ਕੰਮ ਤਾਂ ਕੋਈ ਉਹਨਾਂ ਨੂੰ ਆਉਂਦਾ ਨਹੀਂ, ਨਾ ਮਸ਼ੀਨੀ ਨਹੀਂ ਕੋਈ ਹੋਰ ਨਹੀਂ। ਇੱਕ ਵੈਸੇ ਨਹੀਂ ਪੰਜਾਬੀ ਦੇ ਹੱਥ ਨਿਚਲੇ ਰਹਿੰਦੇ, ਕਿਸੇ ਦੀ ਮੋਟਰਸਾਈਕਲ ਦੀ ਸੀਟ ਪਾੜਤੀ, ਬੱਸ ਦੇ ਵੀ ਮਾਰ ਹੀ ਦੇਣੀਆਂ, ਪੈਨ ਖਬੋਤਾ ਜਾਂ ਕੋਈ ਕੰਧ 'ਤੇ ਲਿਖਤਾ, ਜਾਂ ਇਹਨਾਂ ਗੰਦੀਆਂ ਆਦਤਾਂ ਆਪਣੇ ਲੋਕਾਂ 'ਚ ਬਹੁਤ ਜ਼ਿਆਦਾ ਹੈ।
ਹਾਂ। ਹਾਂ।
ਹਟਦੇ ਹੁਣ ਵੀ ਨਹੀਂ ਹੁਣ, ਬਸ ਐਂ ਵੀ ਸੰਦ ਬਦਲ ਗਏ, ਲੋਕ ਉਹੀ ਆ।
ਹੁਣ ਕਾਹਦੇ ਨਾਲ ਪਾੜ ਦਿੰਦੇ? ਪਹਿਲਾਂ ਕਾਹਦੇ ਨਾਲ ਪਾੜਦੇ ਸੀ?
ਨਹੀਂ ਪਹਿਲਾਂ ਚਾਕੂ ਰੱਖਦੇ ਸੀ, ਪੁਰਾਣੇ ਬਜ਼ੁਰਗ ਸੀ, ਉਹ ਚਰਾਗ ਦੀ ਨਾਲ ਲੱਕੜ ਜਿਹੇ ਵਾਲਾ, ਪਹਿਲਾਂ ਉਹਦੇ ਨਾਲ ਖੱਪੇ ਖੋਲ੍ਹ ਦਿੰਦੇ ਸੀ ਉਹ, ਹੁਣ ਪੈਨਾਂ ਪੁੰਨਾਂ ਨਾਲ ਹੀ ਪਾੜ ਦਿੰਦੇ ਆ।
ਅੱਛਾ। ਹਾਂ।
ਆਹ ਨੇਲ ਕੱਟਰ ਲਿਆ, ਉਹ ਨੁਕਸਾਨ ਹੀ ਕਰਨਾ ਬਾਈ ਉਦੋਂ ਭਲਾ।
ਸੀਟਾਂ ਪਾੜ ਦਿੰਦੇ। ਹੂੰ।
ਅੱਛਾ, ਜਿਹੜਾ ਮਰਜ਼ੀ ਕਰੋ, ਕਰਨਾ ਨੁਕਸਾਨ ਹੀ ਹੈ।
ਇੱਕ ਜਿਹੜੇ ਬੱਸ ਦੇ ਵਿੱਚ ਉਹ ਆਉਂਦੇ ਸੀ ਸਮਾਨ ਜਾਂ ਵੇਚਣ ਵਾਲੇ, ਉਹਨਾਂ ਨੇ ਵੀ ਮਤਲਬ ਉਹ ਉਹਨਾਂ ਤੋਂ ਤੁਸੀਂ ਪੈਸੇ ਲੈਂਦੇ ਹੁੰਦੇ ਸੀ ਕਿ ਬਸ ਉਹੀ ਚੱਲ?
ਨਹੀਂ ਬਾਈ, ਉਹਨਾਂ ਨਾਲ ਨਹੀਂ, ਉਹਨਾਂ ਤੋਂ ਨਹੁੰ ਨੂੰ ਕੱਟ ਲੈਂਦੇ ਮੁਫਤ 'ਚ, ਨਹੁੰ ਕੱਟ ਲਿਆ ਜਾਂ ਮਾੜੀ ਮੋਟੀ ਕੋਈ ਛੱਲਾ ਛੁੱਲਾ ਮਿਰਚਾਂ ਵਾਲਾ ਇਹੋ ਜਿਹਾ ਕੁਛ ਦੇ ਆਉਂਦੇ। ਉਹਨਾਂ ਤੋਂ ਵਿਚਾਰਿਆਂ ਤੋਂ ਕੀ ਲਵਾਂਗੇ ਉਹਦਾ।
ਅੱਖ 'ਚ ਪਾਉਣ ਪਾਉਣ ਵਾਲੀ ਦਵਾਈ ਵੀ ਵਾ।
ਹਾਂ, ਮਾੜੀ ਕੋਈ ਦਵਾਈ ਦਵਾਈ ਪਾ ਲਈ ਜਾਂ ਕੋਈ ਚੂਰਨ ਖਾ ਲਿਆ, ਇਹੋ ਜਿਹਾ ਕੁਛ ਵਾ। ਹਾਂ, ਉਹਨਾਂ ਕੁ ਜਿੰਨਾ ਕੁ ਉਹਦੀ ਸਿਆਣੇ ਦੇ ਕਹਿਣਾ ਜਿਹੋ ਜਿਹਾ ਉਹਨੇ ਭੂਤ ਜਿੰਨੇ ਦਾ ਢਾਲਾ,
ਅਗੜਾ ਘਟਾਲਾ ਦਾ।
ਹਾਂ।
ਹਾਂ ਬਸ ਉਹਨਾਂ ਕੁ ਲੈ ਲੈਂਦੇ। ਹੁਣ ਇੰਨਾ ਉਹ ਤੋਂ ਵੀਹ ਲਵਾਂਗੇ, ਉਹ ਗਰੀਬ ਮਰਿਆ ਜਾਊ ਵਿਚਾਰਾ। ਚੱਲ ਆਪਾਂ ਨੂੰ ਕੀ ਹੈ, ਉਹਦੇ ਕਰਮਾਂ ਦੇ ਵੇਚਣਾ ਉਹਦੇ ਦਾ।
ਹੂੰ। ਘਰ ਵਾਲੇ ਵਿੱਚ ਨਾ।
ਹਾਂ ਵੀ ਆਪਾਂ ਨੂੰ ਕੋਈ ਪੁਦੀਨੇ ਪਦੂਨੇ ਵਾਲੀ ਗੋਲੀ ਦੇ ਗਿਆ, ਇਹਨਾਂ ਨਾਲ ਹਾਜ਼ਮਾ ਠੀਕ ਹੋ ਜੂ, ਗਾਂਹ ਮੰਗ ਲਾਂਗੇ ਕੁਛ ਹੋਰ। ਆਪਾਂ ਨੂੰ ਵਿਚਾਰਾ ਕੀ ਕਰੂਗਾ ਉਹ? ਹਾਂ ਬੱਸ ਕਿਸੇ ਦੀ ਮੰਗ ਲਿਆ, ਚੱਲ ਆਪਾਂ
ਉਹ ਇਸ ਤੋਂ ਮੈਨੂੰ ਯਾਦ ਆਇਆ, ਲਾਸਟ ਟਾਈਮ ਅਸੀਂ ਜਦੋਂ ਨਾ ਨਾਰੋਵਾਲੋਂ ਆਏ ਆ ਨਾ, ਤੇ ਜਦੋਂ ਲਾਹੌਰ ਆ ਕੇ ਬੱਸ ਖਲੋਤੀ ਹੈ ਨਾ, ਹੁਣ ਉਹ ਨਾ ਉਹਨੇ ਨਿਮਕੋ, ਰੇਵੜੀਆਂ, ਮੂੰਗਫਲੀਆਂ, ਮਲੋਕ, ਮੁਖ਼ਤਲਿਫ ਪੈਕਟ ਭਰੇ ਹੋਏ ਤੇ ਇੰਜ ਕਰਕੇ ਨਾ ਐਡਾ ਵੱਡਾ ਮਤਲਬ ਕੋਈ ਥੈਲਾ ਜਿਹਾ ਬਣਾ ਕੇ ਨਾ ਉਹ ਬੱਸ 'ਚ ਬੜਾ ਲੱਗਿਆ। ਕੰਡਕਟਰ ਨੂੰ ਕਹੇ ਚੱਲ ਪਿੱਛੇ। ਉਹ ਕਹੇ ਜਨਾਬ ਵੜ ਲੈਣ ਦਿਓ। ਕਹਿੰਦਾ ਨਹੀਂ, ਪਿਛਲੀ ਦਫਾ ਮੈਂ ਤੈਨੂੰ ਕਿਹਾ ਸੀ ਨਾ ਮੈਨੂੰ ਚਾਹ ਪਿਲਾ, ਤੂੰ ਨਹੀਂ ਨਾ ਪਿਲਾਈ, ਬਾਹਰ ਹੀ ਮੂੰਗਫਲੀਆਂ ਵੇਚੇਗਾ, ਗੱਡੀ 'ਚ ਨਹੀਂ ਵੜੇਗਾ ਤੂੰ। ਉਹ ਮੈਨੂੰ ਉਹ ਗੱਲ ਤੋਂ ਯਾਦ ਆ ਗਈ ਕਿ ਵਾਕਈ ਇਹ ਜਿਹੜੇ ਲੋਕ ਨੇ, ਇਹਨਾਂ ਨੇ ਵੀ ਕੰਡਕਟਰਾਂ ਡਰਾਈਵਰਾਂ ਨੇ ਨਾ ਬਣਾਈ। ਉਹ ਡਰਾਈਵਰ ਕਹਿੰਦਾ ਬਾਹਰ ਕੱਢ ਨੂੰ, ਬਾਹਰ ਕੱਢ, ਪਿਛਲੀ ਵਾਰ ਚਾਹ ਨਹੀਂ ਨਾ ਪਿਆਈ ਇਹਨੇ, ਚੱਲ। ਮਤਲਬ ਕਿ ਯਾਰ ਉਹ ਬੰਦਾ ਗਰੀਬ ਵਿਚਾਰਾ, ਆਪ ਵਿਚਾਰਾ ਇੰਨਾ ਕਿ ਤੈਨੂੰ ਥੈਲਾ ਬਣਾ ਕੇ ਫੜੇ, ਉਹਦੇ ਕੋਲੋਂ ਚਾਹ ਪੀਣੀ ਤੁਸੀਂ ਆਪ ਤੁਸੀਂ, ਠੀਕ ਹੈ।
ਪੰਜਾਹ ਰੁਪਏ ਦਾ ਕੱਪ, ਪੰਜਾਹ ਸੌ।
ਉਹ ਕਹਿਣ ਦਾ ਮਤਲਬ ਕਿ ਉਹਨੂੰ ਵੀ ਕਹਿੰਦੇ ਨੇ ਕਿ ਜੇ ਤੂੰ ਗੱਡੀ 'ਚ ਵੜ ਕੇ ਆਵਾਜ਼ ਹੋਕਾ ਲਾਉਣਾ ਨਾ, ਆਪਣੀ ਚੀਜ਼ਾਂ ਵੇਚਣੀਆਂ ਨੇ, ਹਾਂ ਠੀਕ ਹੈ, ਪਰ ਸਾਨੂੰ ਤੂੰ ਚਾਹ ਪਿਆ।
ਉਹ ਲਵੇ ਵਿਚਾਰੇ ਦਾ ਕੋਈ ਵੀ ਨਾ। ਜ਼ਰੂਰੀ ਤੇ ਨਹੀਂ ਕਿ ਹਰ ਕੋਈ ਹਾਂ।
ਉਹ ਪਿੱਛੇ ਉਹ ਕਹੇ ਭਾਈ ਪਿਛਲੇ ਟਾਈਮ ਤੇ ਆਏ ਨਾ, ਪਿਛਲੀ ਵਾਰ ਇੱਥੇ ਆਏ ਆ, ਤੂੰ ਸਾਨੂੰ ਚਾਹ ਤੇ ਪਿਆਈ ਨਹੀਂ ਆ, ਤੈਨੂੰ ਕਿਹਾ ਚਾਹ ਲੈ ਕੇ, ਤੂੰ ਗਾਇਬ ਹੋ ਗਿਆ। ਉਹ ਵਿਚਾਰਾ ਫਿਰ ਬਾਹਰ ਖਲੋਤਾ ਰਿਹਾ, ਖਲੋਤਾ ਰਿਹਾ। ਮੈਂ ਯਾਰ ਫਿਰ ਮੇਰੇ ਦਿਲ 'ਚ ਬੜੀ ਆਈ, ਮੈਂ ਯਾਰ ਵੇਖ ਉਹ ਵਿਚਾਰਾ ਇੰਨੀ ਇੱਕ ਬੱਸ ਚੋਂ ਨਿਕਲਦਾ, ਦੂਜੀ 'ਚ ਵੜਿਆ, ਦੂਜੀ 'ਚ। ਉਹ ਕਿ ਦੇਖੋ ਕਿ ਉੱਥੇ ਵੀ ਜਿੰਨੀ ਦੇਰ ਉਹ ਪੱਤੀ ਨਾ ਲਾਏਗਾ ਨਾ, ਚਾਹ ਦੀ ਪੱਤੀ ਲਾਤੀ, ਮਤਲਬ ਕਹਿੰਦਾ ਮੈਂ ਦੋ ਕੱਪ ਡਰਾਈਵਰ ਨੂੰ ਤੇ ਕੰਡਕਟਰ ਨੂੰ ਲੈ ਕੇ ਚਾਹ ਪਿਆਤੀ, ਤੇ ਫਿਰ ਉਹ ਭਾਵੇਂ ਗੱਡੀ 'ਚ ਅੱਧਾ ਘੰਟਾ ਫਿਰੀ ਜਾਵੇ, ਜਿੰਨੀ ਦੇਰ ਖਲੋਤੀ ਉਨੀ ਦੇਰ ਫਿਰੀ ਜਾਵੇ, ਨਹੀਂ ਪਿਆਈ ਹੈ ਉਹਨੂੰ ਗੱਡੀ ਚੜ੍ਹਨ ਨਹੀਂ ਦੇਣਾ।
ਤੇ ਜੇ ਝੱਟ ਜਾਣ ਦਵੇ ਤੇ।
ਠੀਕ ਹੈ, ਉਹ ਵੀਰੇ ਦੀ ਗੱਲ ਬਿਲਕੁਲ ਠੀਕ ਹੈ।
ਨੂੰ।
ਆਪਾਂ ਨੂੰ ਕੀ ਹੈਗਾ।
ਹਾਂਜੀ
ਹੁਣ ਉਹ ਉਹ ਵਿਚਾਰਿਆਂ ਦੀ ਕੋਈ ਦਿਹਾੜੀ ਪੈ ਜਾਂਦੀ ਹੈ?
ਹਾਂ ਬਾਈ, ਉਹ ਠੇਕਾ ਭਰਦੇ ਆ, ਕੋਈ ਸੱਠ ਭਰਦਾ, ਕੋਈ ਸੱਤਰ ਭਰਦਾ, ਸਾਰੇ ਅੱਡੇ 'ਚ ਇਹੀ ਹੈ। ਹੁਣ ਅੱਡੇ 'ਚ ਆਪਣੇ ਕੋਈ ਹਾਲ ਆ?
ਅੱਛਾ। ਹਾਂ।
ਤੜਕੇ ਲੋਕ ਆ ਕੇ ਬਹਿ ਜਾਂਦੇ ਜਿਵੇਂ ਨੌਜਵਾਨ ਮੌਤ ਹੋਈ ਹੁੰਦੀ ਭੁੰਜੇ ਹੀ।
ਅੱਛਾ।
ਦਰੀ ਨਹੀਂ ਉੱਥੇ, ਕੋਈ ਲੱਲੜ ਨਹੀਂ, ਕੋਈ ਫੁੱਲੜ ਨਹੀਂ, ਦਵਾ ਦਾ ਮਹੂਰਤ ਕਰਦਾ, ਨਾ ਕੋਈ ਪਾਣੀ ਪੀਣ ਨੂੰ ਆ।
ਹੂੰ। ਹੂੰ।
ਠੀਕ ਆ, ਜਿਹੜੇ ਜੂਸ ਵਾਲੇ ਆ ਉਹ ਪਾਣੀ ਵਾਲੀਆਂ ਟੂਟੀਆਂ ਤੜਕੇ ਡੁੱਲੀਆਂ ਵਿਹਲੀਆਂ ਕਰ ਦਿੰਦੇ ਆ। ਤੇ ਅੱਡੇ ਜਾ ਕੇ ਤੁਸੀਂ ਸੱਥੀ ਵਿਖਾਈਏ ਜਾ ਕੇ ਬੰਦੇ, ਤੁਸੀਂ ਆਖੋ ਜਿਉਂਦੇ ਕਿਵੇਂ ਯਾਰ ਤੁਸੀਂ।
ਹੂੰ। ਕੋਈ ਹਾਲ ਨਹੀਂ।
ਹਾਂ ਇਹੋ ਜਿਹਾ ਨਹੀਂ ਬਾਈ, ਕੋਈ ਹਾਲ ਨਹੀਂ ਉੱਥੇ, ਪਾਣੀ ਪੀਣ ਨੂੰ ਨਹੀਂ, ਕੋਈ ਦਰਖਤ ਨਹੀਂ ਉੱਥੇ।
ਹੂੰ। ਹਾਂ।
ਅਸੀਂ ਤਾਂ ਦੁਬਈ ਆਏ ਹੋਏ ਆ ਹਾਂ ਦੋ ਮਹੀਨੇ, ਉਹ ਤੋਂ ਸਭ ਤੋਂ ਵੱਧ ਉੱਥੇ ਲੱਗੇ ਆਏ ਸੀ, ਗਿਣ
ਦੁਬਈ।
ਹਾਂ।
ਲਓ ਜਾ ਕੇ, ਨੱਬੇ ਸੀ ਅਸੀਂ ਗਿਣੇ ਸੀ ਇੱਕ ਦਿਨ।
ਠੀਕ ਹੈ।
ਪਰਲੇ ਗੇਟ ਤੋਂ ਲੈ ਕੇ ਭੋਲੇ ਮਹੰਤ ਵਾਲੀ ਮਾਰਕੀਟ ਤੋਂ ਲੈ ਕੇ ਬੌਲ ਦੀ ਦੁਕਾਨ ਤੱਕ ਨੱਬੇ ਸੀ ਆ।
ਹਾਂ। ਠੀਕ ਹੈ।
ਵੇਖ ਇਹ ਤਾਂ ਹੁਣ ਐਂ ਖੱਚਰਾਂ ਨੂੰ ਵੇਹਣੇ ਹੱਥ ਕਰਕੇ, ਮੂੰਹ ਸਾਹਮਣੇ ਬੰਦਾ ਹੀ ਨਹੀਂ ਆਉਂਦਾ ਦਿੰਦਾ, ਕੁੜੀ ਆ ਟੈਂਪਰੇਚਰ ਚੱਕ ਦਿੰਦੇ ਉਹ, ਅਸੀਂ ਛੱਡ ਦਿੰਦੇ, ਸਾਨੂੰ ਤਾਂ ਦਿਸਣੋਂ ਹਟਾਇਆ ਹੋਇਆ ਵੀ ਦਰਖਤ ਹੀ ਨਹੀਂ ਕੋਈ ਉੱਥੇ।
ਹਾਂ
ਹੁਣ ਜੇ ਵਾਰੀ ਵਾਰੀ ਉਰੇ ਆਉਣੇ ਆ ਬਠਿੰਡੇ ਵਾਲੇ ਅੱਡੇ ਕੋਲੇ, ਫਿਰ ਇੰਨੀ ਵਾਰ ਤੁਰ ਕੇ ਨਹੀਂ ਜਾਈਦਾ ਬਾਈ।
ਦਰਖਤ ਹੈ ਨਹੀਂ।
ਮੁਕਤਸਰ ਨੂੰ ਜਿਹੜੀ ਗੱਡੀ ਆਉਣੀ ਆ ਉਰੇ ਕੱਢਣੀ ਆ ਉਹ, ਤੇ ਉੱਥੇ ਵਾਰੀ ਵਾਰੀ ਛਾਵੇਂ ਆਉਣ 'ਚ ਹੀ ਮਰ ਜਾਂਗੇ ਫਿਰ ਤਾਂ, ਵਾਟ ਹੀ ਲੈ ਕੇ ਬਹਿ ਜੂਗੀ।
ਹਾਂ। ਹੂੰ। ਵਾੜ ਲੱਗੇ ਬਹਿ ਜੂਗੀ।
ਐਵੇਂ ਕੋਈ ਉਹ ਹੋਰ ਹੀ ਦਰਖਤ ਲਾਈ ਜਾਂਦੇ ਆ ਕਿਤੇ ਕੋਈ। ਅਸੀਂ ਇੱਕ ਦੋ ਜਣਿਆਂ ਨੂੰ ਕਿਹਾ ਸੀ ਵੀ ਲਵਾ ਦਿਓ ਯਾਰ, ਅਸੀਂ ਵੀ ਲਾ ਦਾਂਗੇ, ਸਹਿਯੋਗ ਨਾਲ ਦੇ ਦਾਂਗੇ, ਵੀ ਕੋਈ ਚਾਰ ਦਰਖਤ ਲੱਗ ਜਾਣ ਹਨਾ, ਕੋਈ ਚੱਲ ਕੋਈ ਬਹਿ ਜਾਂਦਾ, ਚੱਲ ਕੋਈ ਨਹੀਂ ਹੋ ਜਾਂਦਾ, ਲੱਗ ਜਾਣਾ ਐ ਲੋੜ ਅੱਡੇ 'ਚ ਲੱਗ ਵੀ ਜਾਣਗੇ ਲਾਈਨ 'ਚ।
ਹੂੰ। ਹਾਂ। ਹੂੰ। ਛਾਂ ਹੋ ਜੂਗੀ।
ਹਾਂ ਕੋਈ ਥੜੀ ਨਹੀਂ ਉੱਥੇ।
ਸਵਾਰੀਆਂ ਦੇ ਬੈਠਣ ਵੀ ਹੈ ਨਹੀਂ।
ਨਾ ਨਾ ਬੁੜੇ ਵਿਚਾਰੇ ਭੁੰਜੇ ਬੈਠੇ ਆ, ਪਹਿਲਾਂ ਦਸ ਦਸ ਮਿੰਟ ਉਹਨਾਂ ਦੇ ਗੋਡੇ ਘੁੱਟਣੇ ਪੈਂਦੇ ਆ, ਫਿਰ ਬਾਹਰ ਚੜ੍ਹਦੇ ਆ। ਉਹ ਵੀ ਭੈਣ ਨੇ ਕਈ ਵਾਰੀ ਗੋਡੇ ਘੁੱਟਦੇ ਰਹੇ ਨੇ, ਉਹ ਕਹਿੰਦਾ ਮੈਂ ਤਾਂ ਮੜਾਕ ਜਾਣਾ ਸੀ, ਮੱਲਣ ਜਾਣਾ ਹੁੰਦਾ, ਉਹ ਤੱਤੇ ਕਰਾ ਕੇ ਗੋਡੇ ਹੋਰ 'ਚ ਵੜ ਜਾਂਦਾ, ਪਹਿਲਾਂ ਭੁੰਜੇ ਪਏ ਰਹਿੰਦੇ ਆ ਉਹ। ਹੋਰ ਉਹਦੇ ਆਹ ਹਾਲ ਆ ਭਰਾਵਾ।
ਉਹ ਨਾ ਕੋਈ ਵੜਿਆ ਨਾ ਕੋਈ, ਸਾਰਾ ਪੱਥਰ ਪੱਟਿਆ ਗਿਆ, ਕੁਛ ਨਹੀਂ।
ਕਮਾਲ ਹੈ ਯਾਰ।
ਪੱਖੇ ਪੁੱਖੇ ਅਸੀਂ ਰੌਲਾ ਪਾ ਕੇ ਚਲਾਏ ਆ। ਅਸੀਂ ਆਖਿਆ ਪਰਚੀਆਂ ਬੰਦ ਕਰਾਂਗੇ ਵੀ ਅਸੀਂ।
ਹੂੰ।
ਹਾਂ, ਕੋਈ ਹਾਲ ਨਹੀਂ ਉੱਥੇ, ਥੜੀ ਹੈ ਹੀ ਨਹੀਂ ਬਹਿਣ ਨੂੰ।
ਕੋਈ ਹਾਲ। ਹੂੰ।
ਇੱਕ ਕਮਰਾ ਛੋਟਾ ਜਿਹਾ ਇੱਧਰਲੇ ਪਾਸੇ ਨਾਲ ਤੁਸੀਂ ਦੇਖੀ ਆਪਣੇ, ਉਹ ਪਰਲੇ ਪਾਸੇ ਪੀ ਆਰ ਟੀ ਵਾਲਿਆਂ ਨੇ ਉਹਨਾਂ ਨੇ ਲੈ ਲਿਆ ਆਪਦਾ, ਉਹ ਚਾਬੀ ਲਾ ਕੇ ਜਿੰਦਾ ਲਾਈ ਬੈਠੇ ਆ।
ਹਾਂ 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 ਹਾਂ।
ਹੁਣ ਇੱਕ ਪਾਸੇ ਸਾਨੂੰ ਵਾੜ ਦਿੰਦੇ, ਜਿਵੇਂ ਗਰੀਬ ਦੇ ਮੀਂਹ ਪਿਆ ਹੁੰਦਾ, ਬੱਕਰੀਆਂ ਨਹੀਂ ਵੜੀਆਂ ਹੁੰਦੀਆਂ ਭੈਣ ਦੇ ਨੇ।
ਹੂੰ।
ਇੱਕ ਤਖਤ ਪੋਸ ਐਡਾ ਕੁ, ਉਹਦੇ 'ਚ ਤੀਹ ਚਾਲੀ ਵੜ ਜਾਂਦੇ ਵੜ ਜਾਂਦੇ ਰੋਟੀ ਖਾਣ।
ਹਾਂ,
ਦੱਸ ਹੁਣ ਕਿਵੇਂ ਕਹਿ
ਓਏ ਓਏ, ਗੁਰਬਲ ਗੁਰਬਲ।
ਕੋਈ ਹਾਲ ਨਹੀਂ ਰਹਿੰਦਾ। ਇੱਕ ਗਰਮੀ ਹੈ, ਇਹ ਗਰਮੀ ਹੈ ਹਨਾ।
ਮੈਂ ਨਾ ਜਾਵਾਂ ਬਾਈ। ਹੈਂ, ਮਰਦ ਫਿਲਮ 'ਚ ਨਹੀਂ ਜਿਵੇਂ ਦਾਰੇ ਵਰਗੇ ਬੰਨੇ ਹੁੰਦੇ ਆਏ, ਉਹ ਲੱਗਦਾ ਕੋਲੀ ਮੂਹਰੋਂ ਬਾੜ ਵਾਲੇ ਰੋਟੀਆਂ ਅੰਦਰ ਕਰਲਾਟ ਪਿਆ ਪੈਂਦਾ, ਛੋਟਾ ਜਿਹਾ ਕਮਰਾ।
ਛੋੜਾ ਇੱਕ।
ਸਰਕਾਰ ਕੁਛ ਨਹੀਂ ਯਾਰ, ਬਹੁਤ ਪਿੱਛੇ ਰੱਖਿਆ ਹੋਇਆ ਡਰਾਈਵਰ ਕੰਡਕਟਰ ਨੂੰ ਤਾਂ। ਜੇ ਤੁਸੀਂ ਦੇਖੋ
ਹੂੰ।
ਵਾਕਈ ਸਹੀ ਹੈ।
ਨਾ ਉੱਥੇ ਜਾ ਕੇ ਤੁਸੀਂ ਦੋ ਘੜੀਆਂ ਤੁਹਾਨੂੰ ਦਿਖਾਈਏ, ਬਹੁਤ ਉਹ ਜ਼ਿੰਦਗੀ ਨਹੀਂ ਅਜੇ ਆਉਣ ਦੀ ਸਾਲੀ ਅੱਡੇ।
ਹਾਂ। ਜੂਨ ਨਹੀਂ ਬੰਦੇ,
ਨਾ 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 ਪਾਣੀ
ਹਾਂ
ਬੰਦੇ ਨਹੀਂ।
ਯਾਰ ਬਾਈ, ਕਿਸੇ ਪਾਣੀ ਦਾ ਯਾਰ ਬਾਹਰੋਂ ਬੰਦਾ ਆ ਜਾਏ, ਉਹਨੂੰ ਕੈਦ ਹੋਈ ਹੋਵੇ, ਉਹਨੂੰ ਵੀ ਪਾਣੀ ਮਿਲਦਾ। ਤੇ ਅਗਲਾ ਦਾ ਮਰ ਜੂ ਯਾਰ, ਇਹ ਜਿਉਂਦਾ ਕਾਹਦੇ ਨਾਲ ਰਹੂਗਾ?
ਹੂੰ। ਹੂੰ।
ਕੋਈ ਸਹੂਲਤ ਨਹੀਂ ਉੱਥੇ ਅੱਡੇ 'ਚ।
ਕੋਈ ਸਹੂਲਤ ਨਹੀਂ, ਉਹ ਵਿਚਾਰੇ ਉਵੇਂ ਟਾਈਮ ਪਾਸ ਕਰੀ।
ਨਹੀਂ, ਅਸੀਂ ਦਰੀਆਂ ਥੱਲੇ ਬਹਿ ਬਹਿ ਟਪਾਉਣੇ ਆ ਬਈ। ਆਹ ਕਰੇਟ ਆ ਜਿਹੜੇ ਫਲਾਂ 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 ਰੇਹੜੀਆਂ ਲਾਉਂਦੇ ਨੇ, ਦਰੀਆਂ ਪਾਈਆਂ ਹੁੰਦੀਆਂ।
ਹੂੰ। ਠੀਕ ਹੈ।
ਬਸ ਅਸੀਂ ਊਰਜਾ ਜਿਵੇਂ ਕ- ਧਰਤੀ ਘੁੰਮਦੀ, ਅਸੀਂ ਨਾਲ ਹੀ ਘੁੰਮੇ ਆਉਣੇ ਉਹਦੇ। ਊਰਜਾ ਦੇ ਹਿਸਾਬ ਨਾਲ ਉਹ ਦਰੀ ਘੁਮਾ ਲੈਂਦੇ, ਅਸੀਂ ਉੱਧਰਲੇ ਪਾਸੇ ਆ ਜਾਂਦੇ ਹਾਂ। ਢਾਈ ਵਜੇ, ਤਿੰਨ ਵਜੇ ਫੇਰ ਇੱਧਰ ਮੁੜ ਆਉਣੇ ਆ। ਅਸੀਂ ਰੇਹੜੀ ਦੇ ਦਾਲੇ ਦਾਲੇ ਮੰਨ ਲਓ ਆਪਦੀ ਜਿਹੜੀ ਪ੍ਰਿਥਵੀ ਆ ਘੁੱਗਦੀ ਆ। ਹੋਰ ਕੀ ਕਰੀਏ, ਲੰਗੂਰ ਵਾਂਗੂ ਉੱਥੇ ਫਿਰ ਜਾਂ ਕੋਈ ਆ ਜਾਂਦਾ ਬੁੜਾ ਠੇਰਾ, ਉਹਨੂੰ ਛੱਡ ਦਿੰਦੇ ਆ, ਬਹਿ ਜਾ ਬਾਬਾ ਯਾਰ ਤੂੰ ਦਸ ਮਿੰਟ, ਅਸੀਂ ਗਾਂਹ ਬੱਸ ਦੇ ਉਹਲੇ ਹਾਲੇ ਖੜ ਜਾਂਦੇ ਆ ਭਰਾਵਾ।
ਇਹ ਇਹੀ ਹੈ ਸ਼ਾਮ ਦਾ ਬਸ ਹੈ।
ਹਾਂ, ਅੱਡੇ 'ਚ ਬੁਰਾ ਹਾਲ ਆ ਬਾਈ, ਤੁਸੀਂ ਵੇਖੋ ਕਿਤੇ ਜਾ ਕੇ ਯਾਰ, ਤੁਸੀਂ ਲਾਓ ਦਸ ਮਿੰਟ ਉੱਥੇ ਤੁਸੀਂ, ਬਹਾਨਾ ਤੁਹਾਡਾ ਬਹੁਤ ਤਕੜਾ ਉਹ।
ਹੂੰ। ਹੂੰ। ਨਹੀਂ, ਕਰਾਂਗੇ, ਜ਼ਰੂਰ ਕਰਾਂਗੇ, ਇਹ ਚੀਜ਼ ਤੇ ਵੀ ਕਰਾਂਗੇ।
ਹਾਂ, ਕੰਜਰ ਦੇ ਉਹੀ ਬਣਾ ਦੇਣ ਕੋਈ ਥੜੀਆਂ ਥੁੜੀਆਂ, ਕੋਈ ਟੁ- ਟੁੱਟੀਆਂ ਭੱਜੀਆਂ, ਕੋਈ ਮਾੜੀਆਂ ਮੋਟੀਆਂ।
ਹੂੰ। ਕੋਈ ਬੈਂਚ ਰੱਖੇ ਜਾਣ, ਕੁਛ ਹੋ ਜੇ।
ਹਾਂ, ਤਾਰੀ ਗੱਲ ਹੋਣਾ ਚਾਹੀਦਾ ਯਾਰ ਸਵਾਰੀਆਂ ਵਾਸਤੇ।
ਨਹੀਂ ਨਹੀਂ, ਜਿਹੜੀਆਂ ਐਮ ਪੀ ਕੋਟਾ ਕਿ ਐਮ ਐਲ ਏ ਕੋਟਾ ਆਉਂਦਾ, ਉਹਦੀਆਂ ਥੜੀਆਂ ਹੀ ਨਹੀਂ ਬਣੀਆਂ ਆਉਂਦੀਆਂ ਹੁਣ ਪੱਥਰ ਦੀਆਂ, ਉਹੀ ਰਖਾ ਦੇਣ, ਅਸੀਂ ਦੇ ਦਾਂਗੇ ਵਿੱਚੋਂ ਪੈਸੇ, ਚਲ ਅਸੀਂ ਵੀ ਪੁੰਨ ਕਰ ਦਿਆਂਗੇ ਵੀ ਸਾਡੇ ਨਾਲ ਤਾਂ ਰਲਣ।
ਹੂੰ। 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 ਜਿਹੜੇ ਕੰਮ ਸਰਕਾਰ।
ਪਰਚੀਆਂ ਕੱਟੀ ਜਾਂਦੇ ਦਵਾ ਦਵ, ਪਰਚੀ ਬੈਕ ਨਹੀਂ ਹੋਣ ਦਿੰਦੇ।
ਹਾਂ।
ਬਸ ਉਹਨਾਂ ਦੇ ਦੋ ਤਿੰਨ ਕਾਲੇ ਲੱਗੇ ਇੰਨੇ ਥਾਂ ਉਹਦੇ ਹੈ ਨਹੀਂ ਵਾਲ ਜੇ।
ਅੱਛਾ।
ਉਹ ਮੇਰਾ ਸਾਲਾ ਦੂਰੋਂ ਆਉਂਦੀ ਦਾ ਨੰਬਰ ਭਰ ਲੈਂਦਾ। ਮੈਨੂੰ ਕਹਿੰਦਾ ਬਾਈ ਯਾਰ ਐਂ, ਮੈਂ ਕਿਹਾ ਬਹੁਤ ਭੈਣ ਦੇ ਪਿਸ਼ਾਬ ਦਾ ਬੰਨ ਤੋੜ ਦਿੰਦੇ ਹੋ ਪਾਣੀ ਦਾ ਗਲਾਸ ਪੀ ਕੇ, ਤੇਰੇ ਚਪੜੇ ਪੈਣਗੇ ਕੱਲ ਨੂੰ ਆਇਆ ਪਰਚੀ ਕੱਟਣ। ਭੈਣ ਦੇ ਨੇ ਪਾਣੀ ਦਾ ਗਲਾਸ ਹੀ ਭਰ ਲਿਆ ਕਰ ਕਮ ਸੇ ਕਮ ਦਸਾਂ ਦਾ, ਉਹੀ ਲੈ ਜਾਂਦਾ ਪਰਚੀ, ਕੱਖ ਨਹੀਂ ਤੁਹਾਡੇ ਇੱਥੇ। ਉਹਨਾਂ ਥਾਂ ਆਪ ਨੂੰ ਝਾੜਨਾ ਪੈਂਦਾ ਜਿੱਥੇ ਬਹਿਣਾ, ਠੀਕ ਹੈ।
ਹਾਂ,
ਉਹ ਜਿੱਥੇ ਜਿਹੜਾ ਪੱਥਰ ਲੱਗਿਆ ਹੋਇਆ ਪਹਿਲਾਂ ਉਸ ਪਰਨਾ ਮਾਰ ਕੇ ਉੱਥੇ ਬਹਿ ਕੇ ਬਾਜਾਂ ਮਾਰਨੀਆਂ ਪੈਂਦੀਆਂ, ਇਹੋ ਜਿਹਾ ਹਾਲ ਆ।
ਓਏ ਹੋਏ।
ਪਰਚੀ ਪਰਚੀ ਬੈਕ ਨਹੀਂ ਹੋਣ ਦਿੰਦੇ ਉਹ, ਤਿੰਨ ਚਾਰ ਲਾਏ ਵੇ ਉਹ।
ਠੀਕ ਹੈ। ਹੂੰ। ਹੂੰ।
ਉਹ ਜਾ ਕੇ ਦੱਸਦੇ ਨਹੀਂ, ਜੇ ਉਹਨੂੰ ਪੁੱਛ ਲਾਂਗਾ ਕੋਈ ਉਹਨੂੰ ਲੱਗਿਆ ਕੋਈ, ਮੈਂ ਅਸੀਂ ਲਵਾਉਣਾ ਜੀ ਉਹ ਯਾਰ।
ਸਹੀ ਗੱਲ ਆ।
ਬਸ ਇਹੋ ਜਿਹਾ ਹਾਲ ਆ ਬਾਈ ਉੱਥੇ, ਬਹੁਤ ਬੁਰਾ ਹਾਲ ਆ। ਮੈਂ ਉਹਨਾਂ ਉਹਨਾਂ ਨੇ ਤਾਂ ਕਮਰਾ ਲੈ ਲਿਆ ਜਿਹੜੇ ਬਾਹਰ ਆ ਦੀਪ ਦੂਪ ਵਾਲੇ, ਸਾਡੇ ਕੋਲੇ ਕੁਛ ਵੀ ਨਹੀਂ।
ਬੰਦਿਆਂ ਨੇ ਜੋ ਨਹੀਂ ਸਮਝ। ਹਾਂ। ਹਾਂ।
ਵੀ ਤਾਂ ਆਪਦੇ ਹੁਣ ਵੀਹ ਵੀਹ ਰੁਪਈਏ ਕਨੈਕਟਰਾਂ ਨੂੰ ਪਾ ਕੇ ਪੱਖਾ ਲਵਾਇਆ ਆਪਦਾ, ਇੱਕ ਤਖਤ ਪੋਤ ਬਣਾਇਆ ਸਾਢੇ ਅੱਠ ਹਜ਼ਾਰ ਦਾ, ਐਂਗਲਾਂ ਉਂਗਲਾਂ ਲਾ ਕੇ
ਹੂੰ। ਆਪਦੀ ਆਪ ਹੀ ਕਰਨਾ ਪੈ ਰਿਹਾ ਸਾਰਾ ਕੁਛ।
ਤੇ ਕਰਿਆ ਉੱਥੇ ਗਰੀਬੀ ਦੀ ਰੇਖਾ ਹੜੇ ਉੱਥੇ ਘੁਲੀ ਜਾਂਦੇ ਬੈਂਚ ਤੇ ਹੀ ਭੈਣ, ਹੋਰ ਤਾਂ ਕੁਛ ਨਹੀਂ। ਹੋਰ ਬਾਈ ਯਾਰ ਫਿਰ ਉਹ ਸਹੂਲਤ ਹੀ ਹੈ ਨਹੀਂ ਕੋਈ ਜਦੋਂ।
ਸਹੂਲਤ ਹੈ ਨਹੀਂ ਕੋਈ।
ਚੱਲ ਸਾਡਾ ਸਰ ਜਾਂਦਾ ਗੱਡੀਆਂ ਵਿੱਚ ਵਾਟਰ ਕੂਲਰ ਆਈ ਤਾਂ ਉੱਥੋਂ ਹੀ ਪੀ ਲਾਂਗੇ।
ਹਾਂ, ਲੋਕ
ਲੋਕ ਬਾਈ ਲੋਕਾਂ ਨੂੰ ਬੋਤਲਾਂ 'ਚ ਲਿਆ ਲਿਆ ਭਰ ਭਰ ਕੇ ਪਿਆਉਣੇ ਆ।
ਹੂੰ
ਲੋਕ ਇੰਨਾ ਕਰਦੇ, ਚੱਲ ਆਪਾਂ ਹੈ ਨਾ ਵਾਟਰ ਕੂਲਰ ਮੁੱਲ ਲਵਾਉਣੇ ਅਸੀਂ, ਗੱਡੀ ਮਗਰ ਪੈਸੇ ਲਾਏ ਹੁੰਦੇ ਸਾਡੇ ਵੀਹ ਵੀਹ ਰੁਪਈਏ, ਅਸੀਂ ਦਸ ਵੀਹ ਵਾਟਰ ਕੂਲਰ ਲਵਾਉਣੇ ਆ।
ਹਾਂ, ਠੀਕ ਹੈ ਠੀਕ ਹੈ, ਲਵਾਉਣੇ ਹੈਗੇ।
ਜੇ ਬਾਹਰ ਲਾਉਣੇ ਆ ਫਿਰ ਉਹ ਉਹ ਭਾਵੇਂ ਧਰਨਾ ਲਾਉਣ ਪੈ ਜਾਂਦੇ ਭਗਵਾਨੇ ਕੇ, ਉਹ ਕਹਿੰਦੇ ਜੂਸ ਆ ਸਾਡਾ, ਉਹ ਹਾਏ ਹਾਏ ਕਰਨ ਲੱਗੇ ਦੋਨੇ ਹੱਥਾਂ ਨਾਲ।
ਹੂੰ ਹੂੰ
ਜੂਸ ਆ ਸਾਡਾ।
ਵੀ ਜਿਹਨੇ ਪਾਣੀ ਪੀਣਾ ਗਰੀਬ, ਉਹਦੀ ਨਹੀਂ ਗੁੰਜਾਇਸ਼, ਉਹ ਜੂਸ ਕਿੱਥੋਂ ਪੀਊਗਾ?
ਕਿੱਥੋਂ ਫਿਰੂਗਾ? ਵੀਹ ਰੁਪਏ ਲਾਉਣੇ ਉਹਦੇ ਵਾਸਤੇ ਗੱਡੀ ਸੌ।
ਉਹਨੇ ਕਿਰਾਇਆ ਵੀ ਲਾਉਣਾ, ਹੈ ਨਾ ਜੀ।
ਹੂੰ
ਆਹ ਸਭ ਲੋਕਾਂ ਦਾ ਦੋ ਕੰਮਾਂ 'ਚ ਨਾ ਵੈਰ ਹੋਏ ਵੇ ਆ।
ਹੂੰ
ਲੈ ਪਾਣੀ ਅੱਗੇ ਪਾਣੀ ਲੋਕ ਪਿਆਉਂਦੇ ਹੁੰਦੇ ਸੀ, ਪੌ ਲੱਗਦੇ ਸੀ, ਤੇ
ਪਿਆਉਂਦੇ ਹੁੰਦੇ, ਪਾਉ ਲਾਉਂਦੇ ਸੀ,
ਬਿਲਕੁਲ ਬਿਲਕੁਲ।
ਹੁਣ ਪਾਣੀ ਪਿਆਉਣ ਤੇ ਭਾਈ ਲੜਾਈ ਨੂੰ ਥਾਂ ਲਾਉਣ ਨਹੀਂ ਦਿੰਦੇ ਉਹ ਜਿਹੜੇ ਜਿਨ੍ਹਾਂ ਨੇ ਉੱਥੇ ਠੇਕੇ ਭਰੇ ਹੋਏ ਆ।
ਉਹ ਕਿਵੇਂ? ਜਿਹੜੇ ਠੇਕੇ ਭਰੇ ਵੇ ਆ ਜੂਸ।
ਹਾਂ, ਉਹ ਪਾਣੀ ਤੜਕੇ ਡੋਲ ਦਿੰਦੇ ਆ। ਲਾਈ ਤਾਂ ਹੁਣ ਉਹਨਾਂ ਨੇ ਕੀ ਨਾਂ ਸੰਸਥਾ ਵਾਲਿਆਂ ਨੇ, ਚਿੰਤਪੁਰਨੀ ਮਾਤਾ ਚਿੰਤਪੁਰਨੀ ਕਲੱਬ ਕਲੂਬ ਆ ਕੋਈ, ਉਹਨਾਂ ਨੇ ਲਾਈ ਆ, ਵਾਟਰ ਕੂਲਰ ਵੀ ਲਾਇਆ, ਉਹ ਤੜਕੇ ਵਿਹਲਾ ਕਰ ਦਿੰਦੇ ਆ ਉਹ।
ਹੂੰ ਹੂੰ ਠੀਕ ਹੈ।
ਹਾਂ, ਉਹ ਗੰਨੇ ਗੁੰਨੇ ਧੋਣ ਨੂੰ ਆਪਦਾ ਛਿੜਕਣ ਨੂੰ ਪਹਿਲਾਂ ਹੀ ਭਰ ਲੈਂਦੇ ਆ ਉਹ।
ਹੂੰ
ਤੇ ਲੋਕ ਤੇ ਆਏ ਅਗਲਾ ਦਾ ਜਾਣ ਦਾ ਨਾਂ ਨਿਕਲੂ ਵੀਹ ਦੇ ਦਿੰਦੇ ਆ ਜੂਸ ਦੇ, ਫਿਰ ਆਹੀ ਗੱਲ ਆ।
ਹੂੰ ਆਹ ਚੀਜ਼ ਹੈ, ਉਹ ਆਪਦਾ ਉਹ ਉਧਰ ਫਾਇਦਾ ਦਿੰਦੇ ਹੈਗੇ।
ਹਾਂ ਹਾਂ।
ਹਾਂ, ਥੱਲੇ ਲਿਖ ਕੇ ਲਾਈ ਬੈਠੇ ਪੀੜੀਏ ਦਾ, ਮੈਂ ਕਿਹਾ ਇਹ ਤੇ ਹੁੰਦਾ ਪੀੜੀਆ ਭਾਵੇਂ ਨੇ ਉਹ ਜਾਂਦਾ ਨਹੀਂ, ਪੀੜੀਏ ਵਾਸਤੇ ਸਪੈਸ਼ਲ ਕੱਢਿਆ ਜਾਂਦਾ, ਤੇ ਮੈਂ ਪੀੜੀਆ ਤਾਂ ਹੁੰਦਾ ਇੱਥੇ ਪੀ ਕੇ।
ਪੀਲੀਆ ਹੁੰਦਾ ਇਹਦੇ ਵੀ।
ਹਾਂ,
ਜਿਹੜਾ ਇੱਕ ਹੋਰ ਹੈ, ਮਤਲਬ ਬੱਸਾਂ ਦੇ ਵਿੱਚ ਅਮ, ਅਹ, ਆਪਾਂ ਸੀਟਾਂ ਪਾਉਣ ਦੀ ਗੱਲ ਕੀਤੀ ਸੀ, ਜਿਵੇਂ ਗੰਦ ਖਾ ਕੇ ਮੂੰਗਫਲੀ ਪਾ ਖਾ ਕੇ ਵੀ ਗਾਹ ਗਾਹ ਪਾ ਦਿੰਦੇ ਆ ਨਾ ਕਈ ਲੋਕ ਤਾਂ ਵਿੱਚ ਜਮਾਂ ਹੀ।
ਬਹੁਤ ਲੋਕ ਹੁਣ ਬਾਈ ਸਿਆਣੇ, ਜਾਂ ਕਨੈਕਟਰ ਨੂੰ ਨਿਗਾਹ ਰੱਖਣੀ ਪੈਂਦੀ ਹੈ ਹੁਣ ਐਂ ਵੀ ਆ ਨਾਲ, ਉਹ ਸਫਾਈ ਉਹਨੇ ਕਰਨੀ, ਉਹ ਨਿਗਾਹ ਰੱਖਦਾ ਤਾਂ ਹੀ ਉਹ ਕੁੜ ਮਨ ਕੁਲਝਿਆ ਰਹਿੰਦਾ, ਸਾਲਾ ਗਰਮ ਰਹਿੰਦਾ।
ਹਾਂ ਹੂੰ ਹੂੰ
ਲੋਕ ਕਤੈਤੀ ਇਹੋ ਜਿਹੀ ਕਰਦੇ ਆ ਵੀ ਜੇ ਤੈਨੂੰ ਪਛਾਣ ਆਉਂਦੇ ਤੂੰ ਮਗਰ ਬਹਿ ਜਾ, ਫਿਰ ਉਹ ਬੈਠੂ ਡਰਾਈਵਰ ਮਗਰ, ਸਾਰੀ ਗੱਡੀ ਲਿਬੜ ਜਾਂਦੀ ਹੈ ਮਗਰ ਤੱਕ, ਫਿਰ ਉਹਨੇ ਗਾਲਾਂ ਹੀ ਕੱਢਣੀਆਂ ਹੋਰ ਉਹਨੂੰ।
ਹਾਂ,
ਹੁਣ ਉਹ ਦੱਸ ਕੀ ਬਾਈ ਹੁਣ ਬਰਗਰ ਖਵਾਵੇ, ਜਦੋਂ ਸਾਰੀ ਦਾ ਗੱਡੀ ਲਿਬੜ ਗਈ ਉਹਨੂੰ ਧੋਣੀ ਪਊ ਜਾ ਕੇ ਹੱਥ ਨੇ। ਵੀ ਇਹ ਤੈਨੂੰ ਪਛਾਣ ਆਉਂਦੀ ਆ ਤੂੰ ਮਗਰ ਬਹਿ ਜਾ ਜਾ ਕੇ ਸਾਰਿਆਂ ਨਾਲੋਂ, ਵੀ ਉਹਨਾਂ ਥਾਂ ਹੀ ਲਿਬੜੂਗਾ।
ਹਰ ਕੇ ਧੋਣੀ ਪਊ। ਹੂੰ ਹੂੰ ਬਹੁਤ ਕਰਦੇ ਆ।
ਇਹ ਲੋਕ ਵੀ ਹੈਰਾਨ ਬਹੁਤ ਕਰਦੇ ਆ। ਮੈਂ ਹੁਣ ਅੱਗੇ ਕਹਿ ਜਾਂਦੇ ਕਈ ਵਾਰੀ ਵੀ ਅਸੀਂ ਤਾਂ ਕਿਰਾਇਆ ਦਿੱਤਾ, ਤੇ ਅਸੀਂ ਕਹਿੰਦੇ ਫਿਰ ਘਰੋਂ ਕੂੜਾ ਮੰਗਾ ਲਾ, ਵੀ ਕਿਰਾਇਆ ਦਿੱਤਾ ਵੀਹ ਰੁਪਈਆਂ ਦਾ।
ਹੂੰ
ਵੀ ਕਈ ਵਾਰੀ ਛੱਡਦੇ ਨੇ ਚਿਪਸਾਂ ਵਾਲੇ ਲਿਫਾਫੇ, ਵੀ ਯਾਰ
ਅਜੇ ਤਾਂ ਕੜਾਹੀ
ਹਾਂ
ਬਾਈ ਬਾਹਰ ਛੱਡਦੇ ਆ, ਸੀਸੇ ਕਾਹਦੇ ਹੱਥ ਲਾਇਆ ਇਹ,
ਦਾ ਤੇ ਕੂੜਾ ਵੀ ਚੱਕ ਲਿਆ, ਉਹ ਵੀ
ਹਾਂ,
ਤੇ ਆਖਣਗੇ ਬਾਈ ਕਿਰਾਇਆ ਦਿੱਤਾ।
ਸੁੱਟਦੇ ਲਿਆ ਕੇ।
ਮੈਂ ਕਿਹਾ ਬਾਈ ਘਰੋਂ ਵੀ ਲਿਫਾਫਾ ਮੰਗਾ ਲਾ, ਜਿਹੜੇ ਸੁਆਹ ਸੂਹ ਰੱਖੀ ਬੈਠੇ ਉਹ ਵੀ ਛੱਡਦੇ ਵਿੱਚ, ਅਸੀਂ ਹੱਥ ਨੇ ਕੱਢਦੇ ਆ ਫਿਰ ਹੋਰ ਕੀ ਹੈ ਫਿਰ, ਬੇਸ਼ਰਮ ਦੇ ਮਾਰੇ ਚੱਕਦੇ ਆ।
ਵੀ ਡਸਟਬਿਨ ਹੀ ਬਣਾ ਲਾ ਫਿਰ।
ਹਾਂ, ਗੱਲ ਤਾਂ ਵੱਧ ਆਉਣ ਲੱਗ ਪੈਂਦੀ ਆ ਬਾਈ ਜਦੋਂ ਬੰਦੇ ਨੂੰ ਆਪ ਨੂੰ ਕੰਮ ਕਰਨਾ ਪੈਂਦਾ, ਭਾਵੇਂ ਨਾਲ ਆਟੋਮੈਟਿਕ ਹੀ ਆਉਂਦੀਆਂ, ਅਗਲਾ ਮੂਹਰੋਂ ਹੋਰ ਸਵਾਲ ਕਰਦਾ।
ਹਾਂ ਹਾਂ, ਬਹਿਸ ਬਾਜੀ ਚੱਲੀ ਜਾਂਦੀ ਰਹਿੰਦੀ ਹੈ।
ਨਾ ਬਹਿਸਬਾਜੀ ਫਿਰ ਉਹ ਸਿੱਟਦਾ ਨਹੀਂ ਬਾਹਰ, ਰੂਲ ਤਾਂ ਉਹਦਾ ਵੈ- ਘਰੇ ਵੀ ਤੂੰ ਮੈਂ ਕਿਹਾ ਇਹ ਕੰਮ ਕਰਦਾ, ਘਰੇ ਵੀ ਤਾਂ ਆਪਾਂ ਬਾਹਰ ਹੀ ਸਿੱਟਦੇ ਹਾਂ ਜੀ, ਧੱਕਾ ਕੇ ਚੀਜ਼ ਸਿੱਟ ਦਿਓ।
ਹੂੰ ਇੱਕ ਬਹੁਤ ਮਤਲਬ ਬੱਸਾਂ ਥੋੜੇ ਪੱਕੇ ਹੀ ਲਿਖੇ ਹੁੰਦੇ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਹਨਾ?
ਹਾਂ ਬਾਈ, ਫਿਰ ਉਹਦਾ ਨਾਂ ਲੱਗਦਾ ਉਹ 'ਚ, ਉਹਦੇ 'ਚ ਅਗਲਾ ਕਹਿੰਦਾ ਵੀ ਆਪ ਜ਼ਿੰਮੇਵਾਰ ਆ, ਮੈਂ ਉਹਦੀ ਨਿਗਾਹ 'ਚ ਰਖਾਊਂਗਾ ਜਾਂ ਮੈਂ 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 ਉਹਦਾ ਜ਼ਿੰਮੇਵਾਰ ਹਾਂ।
ਹੂੰ
ਹੁਣ ਇਹ ਇਹੋ ਜਿਹੇ ਲੋਕ ਹੁਣ ਲਾਲਚੀ ਆ ਕਿ ਪੈਸੇ ਟਿਕਟ ਨਹੀਂ ਕਟਾਉਂਦੇ ਉਹਦੀ, ਉਹਦੇ 'ਚ ਲੁਕੋ ਕੇ ਰੱਖ ਦਿੰਦੇ ਆ, ਉਹ ਚੱਕਿਆ ਵੀ ਜਾਂਦੇ ਆ, ਬਹੁਤ ਕੁਛ ਹੋ ਜਾਂਦਾ ਉਹ 'ਚ।
ਹੂੰ ਹੂੰ ਚੱਕਿਆ ਵੀ ਜਾਂਦਾ।
ਹਾਂ, ਚੱਕਿਆ ਜਾਊ, ਜ਼ਿੰਮੇਵਾਰ ਤਾਂ ਉਹਦਾ ਉਹ ਵੀ ਉਹਨੇ ਨਾਲ ਸਮਾਨ ਦੇ ਪੈਸੇ ਲੋਕ ਲੈਂਦੇ। ਮੰਨ ਲਾ ਭਗਤ ਜਾਣਾ ਦਸ ਰੁਪਈਏ ਉਹਦੇ ਦੇ ਦਿਓ, ਕਿੱਡੀ ਗੱਲ ਆ, ਤੁਹਾਡਾ ਸੇਫ ਰਹੂਗੀ ਚੀਜ਼।
ਹੂੰ ਹੂੰ ਸੇਫ ਰਹੂਗੀ ਜੀ, ਉਹਦੇ ਕਰਕੇ ਫਿਰ ਇਹ ਇਹ ਚੀਜ਼ਾਂ ਲਿਖ।
ਬਾਤ ਬਾਈ ਕਨੈਕਟਰ ਨੂੰ ਤਾਂ ਮਾਰਨ ਵਾਲੇ ਆਉਂਦੇ ਜਿੰਨੇ ਆਉਂਦੇ ਬਾਈ ਯਾਰ।
ਅੱਛਾ, ਕਿਵੇਂ?
ਹਾਂ, ਵੀ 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 ਘੱਟ ਪੈਸੇ, ਮੈਂ ਟਿਕਟ ਨਹੀਂ ਕਟਾਉਣੀ ਜਾਂ ਕਿਸੇ ਨਾਲ ਗੱਲ ਕਰਾਤੀ ਜਾਂ ਹੋਰ।
ਹੂੰ ਆਹ ਚੀਜ਼ ਆਉਂਦੀ ਹੈ,
ਹਾਂ ਹਾਂ, ਉਹਨੂੰ ਐਂ ਹੁੰਦਾ ਵੀ ਮੈਨੂੰ ਕਦੋਂ ਸੌ ਵੱਟਾਂ ਤੇ ਕਦੋਂ ਮੇਰਾ ਵੀਹ ਹੋਣ, ਮੇਰਾ ਕਮਿਸ਼ਨ ਕਦੋਂ ਵਧੇ, ਮੈਂ ਸੌ ਦਾ ਨੋਟ ਪੂਰਾ ਹੋਊਗਾ ਤਾਂ ਫੇਰ ਹੀ ਕਮਿਸ਼ਨ ਬਣਨਾ।
ਕਮਿਸ਼ਨ ਬਣਨਾ ਹੈ, ਉਹਦਾ ਕਮਿਸ਼ਨ ਬਣਦਾ ਨਹੀਂ।
ਹਾਂ ਹਾਂ, ਉਹਦਾ ਮੁਲਾਜ਼ਮਾਂ ਨੂੰ ਬਾਈ ਜਿਵੇਂ ਗਾਂ ਨਹੀਂ ਝਾਕਦੀ ਹੁੰਦੀ ਨਲਕੇ ਨੂੰ ਧਿਆਈ, ਐਂ ਝਾਕੀ ਜਾਂਦਾ ਮੁਲਾਜ਼ਮ ਨੇ ਵੀ ਕਦੋਂ ਉਤਰੇ।
ਹਾਂ
ਉਹ ਵਿੱਚ ਬਹਿ ਕੇ ਉਹ ਐਂ ਕਹਿੰਦੇ ਮੁਲਾਜ਼ਮ ਆ।
ਹਾਂ,
ਵੈਸੇ ਸਫ਼ਰ ਇਹਨਾਂ ਨੂੰ ਵੀ ਲਾਗੂ ਨਹੀਂ, ਸਰਕਾਰੀ ਤੇ ਹੈ ਇਹ, ਆਪਣਾ ਭਰੱਪਾ ਹੈ ਕਿ ਹੋ ਗਿਆ ਆਪਾਂ ਲੈ ਆਉਣੇ ਆ।
ਠੀਕ ਹੈ। ਹਾਂ, ਲਾਗੂ ਨਹੀਂ।
ਹਾਂ, ਆਪਣੇ ਸਾਡੇ ਨਾਲ ਲਾਗੂ ਨਹੀਂ। ਹਾਂ, ਏਸੀਆਂ ਬੱਸਾਂ ਜਿਹੜੀਆਂ ਚੱਲਦੀਆਂ ਜਾਂ ਹੋਰ ਚੱਲਦੀਆਂ, ਉਹਨਾਂ ਦੇ ਬਾਹਰ ਲਿਖ ਕੇ ਲਾਇਆ ਹੁੰਦਾ ਵੀ ਪਾਸ ਹੋਲਡਰ ਜਾਂ ਉਹ ਸਾਡਾ ਸਟਾਫ ਦਾ ਹੀ ਸਫ਼ਰ ਕਰ ਸਕਦਾ ਉਹ 'ਚ, ਦੂਜਾ ਬੰਦਾ ਸਫ਼ਰ ਨਹੀਂ ਕਰੂਗਾ ਉਹ 'ਚ, ਕਿਉਂਕਿ ਸੀਟਡ ਦੀ ਐਵਰੇਜ ਆ ਉਹਦੀ, ਉਹ 'ਚ ਕਰਨ ਨਹੀਂ ਦਿੰਦੇ ਉਹ।
ਹਾਂ ਹਾਂ, ਉਹ ਨਹੀਂ ਕਰ ਸਕਦਾ। ਹੂੰ ਹੂੰ ਬਾਹਰ ਲਿਖ ਕੇ ਲਾਇਆ ਹੁੰਦਾ।
ਬਿਲਕੁਲ, ਅੱਜ ਮੈਂ ਬ੍ਰਾਂਡ ਆਪਣਾ ਮਤਲਬ ਗੱਡੀਆਂ ਨੇ
ਹਾਂ, ਮੁਲਾਜ਼ਮ ਸਰਕਾਰੀ ਦੇ ਚੜ੍ਹਦਾ, ਇਹਨਾਂ ਕੋਲ ਆਪਦਾ ਹੁੰਦਾ, ਉਹ ਭਰ ਕੇ ਦਿੰਦੇ ਆ।
ਹਾਂ ਹਾਂ
ਸਰਕਾਰੀ ਬੱਸ ਨੂੰ ਉਹਦੇ ਪੈਸੇ ਮਿਲਣੇ ਆ, ਸਾਨੂੰ ਐਵੇਂ ਦਬਕੇ ਮਾਰ ਜਾਂਦੇ ਉਹ, ਐਂ ਕਰੂੰ ਮੈਂ ਕਰੂੰ ਬੰਦ ਵੀ ਗੱਡੀ।
ਹੂੰ
ਉਹ ਅਗਲਾ ਕਹਿੰਦਾ ਛੱਡ ਪਰੇ ਯਾਰ, ਰੋਜ਼ ਲੰਘਣਾ ਕਰਨਾ, ਬਾਜੇ ਕਰਨਾ, ਦਫਾ ਕਰ, ਐਂ ਆ।
ਹੂੰ ਉਹ ਧੱਕੇ ਨਾਲ ਹੀ ਕਰ ਜਾਂਦੇ ਆ।
ਹਾਂ, ਧੱਕੇ ਨਾਲ ਜਾਵਾਂ ਫਿਰ ਕਰਨਾ ਪੈ ਗਿਆ। ਵੈਸੇ ਰੂਲ ਉਹਦਾ ਬਣਦਾ ਵੀ ਚੱਲ ਯਾਰ ਕੋਈ ਸਵਾਰੀ ਖੜੀ ਆ, ਲੇਡੀ ਖੜੀ ਆ, ਮੈਂ ਉਹਨੂੰ ਸੀਟ ਦੇ ਦਿਆਂ, ਵੀ ਚੱਲ ਮੈਂ ਤਾਂ ਭਗਤ ਹੀ ਉਤਰਨਾ, ਬੈਠੇ ਰਹਿੰਦੇ ਉੱਠਦੇ ਉੱਠਦੇ ਨਹੀਂ।
ਹੂੰ ਹੂੰ
ਪਰ ਕਨੈਕਟਰ ਇਸ ਗੱਲ ਦੀ ਚੇਹ ਮੰਨਦਾ ਵੀ ਇੱਕ ਬੰਦੇ ਨੇ ਪੈਸੇ ਦਿੱਤੇ ਆ, ਉਹ ਖੜਾ ਮੁਫਤ ਵਾਲਾ ਭੈਣਾ ਡੂਢ ਕਨਾਲ ਰੋਕੀ ਬੈਠਾ,
ਉਹ ਖੜਾ।
ਡੂੜ ਕਨਾ
ਹੂੰ
ਆਹ ਰੌਲਾ।
ਆਹ ਰੌਲਾ।
ਡੂੜ ਕਨਾਲਾ ਰੋਕੀ ਖੜਾ।
ਕਨੈਕਟਰ ਨੂੰ ਮੈਂ ਹੁੰਦਾ ਵੀ ਯਾਰ ਪੈਸੇ ਵਾਲਾ ਬੈਠੇ ਪਹਿਲਾਂ।
ਹੂੰ ਉਹ ਇਹ ਅੱਛਾ, ਜਿਵੇਂ ਕਈ ਵਾਰੀ ਇਹ ਵੀ ਹੁੰਦਾ ਵੀ ਔਰਤਾਂ ਖੜੀਆਂ ਹੁੰਦੀਆਂ, ਚੰਗੇ ਭਲੇ ਵੀ ਮਤਲਬ ਬੈਠੇ ਹੁੰਦੇ ਜਾਂ ਬਜ਼ੁਰਗ ਖੜੇ ਹੁੰਦੇ ਚੰਗੇ ਭਲੇ, ਲੋਕ ਆਪ ਵੀ ਨਹੀਂ ਮੰਨਦੇ ਹਨਾ ਵੀ ਬਸ।
ਬਿਲਕੁਲ, ਹੋਣਾ ਵੀ ਇਹੀ ਚਾਹੀਦਾ, ਰਾਈਟ ਵੀ ਇਹੀ ਹੈ।
ਨਹੀਂ ਬਾਈ, ਐਂ ਨਹੀਂ ਕਹਿੰਦੇ ਵੀ ਉਹਦੇ ਵਿੱਚ ਆਪਾਂ ਬਹਿ ਜਾਂਗੇ, ਬੰਦੇ ਬੰਦੇ ਚਾਰ ਵੀ ਸੈੱਟ ਹੋ ਜਾਂਦੇ ਬਈ, ਜਨਾਨੀਆਂ ਦੋ ਨਹੀਂ ਬਹਿੰਦੀਆਂ ਨਾ ਬਹਿਣ, ਬੈਗ ਰੱਖ ਕੇ ਬਹਿ ਜਾਂਦੀਆਂ, ਫਿਰ ਉਹ ਕਨੈਕਟਰ ਨਾਲ ਲੜਦੀਆਂ, ਫਿਰ ਉਹ ਝਗੜਾ ਬਣਦਾ।
ਹਾਂ। ਅੱਛਾ। ਹੂੰ
ਆਹੋ,
ਲੇਡੀ ਸਵਾਰੀ ਲੇਡੀ ਨੂੰ ਸੀਟ ਨਾ ਦੇਊਗੀ, ਬੰਦਾ ਬੰਦੇ ਨੂੰ ਭਾਲੂਗਾ।
ਹਾਂ,
ਹਾਂ, ਬੰਦੇ ਚਾਰ ਬੈਠੇ ਤਾਂ ਉਹ ਅਗਲਾ ਕਹਿੰਦਾ ਤੰਗ ਹੋ ਜਾਂਗੇ, ਮਾੜਾ ਗਾਂਹ ਹੋ ਜਾਂਗੇ ਯਾਰ।
ਬੁੜੀ ਨਹੀਂ ਪਾਉਂਦੀ।
ਹਾਂ, ਵੀ ਮੇਰੇ ਵਰਗਾ ਕਮਜ਼ੋਰ ਜਿਹਾ ਅਗਲਾ, ਤੂੰ ਬਿੱਲੂ ਗਾਂਹ ਹੋ ਜਾ ਮਾੜਾ ਜਿਹਾ, ਤੇ ਆਪਾਂ ਤਾਂ ਬਹਿ ਵੀ ਓਨੇ ਥਾਂ 'ਚ ਹੀ ਜਾਵਾਂਗੇ।
ਹਾਂ ਹਾਂ,
ਬੰਦਾ ਬੰਦੇ ਨੂੰ ਭਾਲਦਾ, ਬੁੜੀ ਨਹੀਂ ਭਾਲਦੀ।
ਉਹ ਕਾਹਤੋਂ?
ਵੈਸੇ ਹੀ ਬੰਦਾ ਕਹਿੰਦੇ ਸੌ ਇਕੱਠਾ ਰਹੇ ਬੂ, ਬੁੜੀਆਂ ਦਸ ਨਹੀਂ ਰਹਿੰਦੀਆਂ, ਲੜ ਪੈਂਦੀਆਂ ਉਹਦੀ।
ਅੱਛਾ। ਹਾਂ ਹਾਂ, ਲੜ ਪੈਂਦੀਆਂ। ਜਿਵੇਂ ਕਾਲਜਾਂ ਵਾਲੇ ਮੁੰਡੇ ਕੁੜੀਆਂ, ਉਹਨਾਂ ਨਾਲ ਕਿਹੋ ਜਿਹੇ ਤਜਰਬੇ ਰਹੇ ਆ?
ਇਵੇਂ ਹੀ।
ਉਹਨਾਂ ਨਾਲ ਬਾਈ ਹੁਣ ਤਾਂ ਮੁੰਡੇ ਸਿਆਣੇ ਹੋ ਗਏ ਯਾਰ, ਆਈਲੈਟਸ ਵਗੈਰਾ ਜਿਹੜਾ ਟਿਕਟਾਂ ਮਾਂ ਪਿਓ ਹੀ ਦੇ ਕੇ ਘੱਲਦਾ ਕਰੋ, ਪਹਿਲਾਂ ਨਹੀਂ ਕਟਾਉਂਦੇ ਸੀ।
ਅੱਛਾ।
ਹਾਂ, ਪਹਿਲਾਂ ਝਗੜੇ ਰਹਿੰਦੇ ਸੀ, ਉਹਦੇ 'ਚ ਹਟੇ ਹੁੰਦੇ ਸੀ, ਕਿਸੇ ਦੀ ਪਾਸ ਦੀ ਡੇਟ ਲੰਘੀ ਹੁੰਦੀ ਸੀ, ਚੱਲ ਆਪਾਂ ਦੋ ਚਾਰ ਦਿਨ ਤਾਂ ਸਫ਼ਰ ਵੀ ਕਰਵਾ ਸਕਦੇ ਹਾਂ ਨਾ, ਵੀ ਚੱਲ ਬਣਿਆ ਨਹੀਂ ਜਾ ਜੂਗਾ।
ਹੂੰ ਹਾਂ ਹਾਂ
ਫਿਰ ਉਹ ਗੁੰਡਾਗਰਦੀ ਕਰਨ ਲੱਗ ਜਾਂਦੇ, ਸਾਡੇ ਪਿੰਡ ਵਿੱਚ ਦੀ ਲੰਘਦੀ ਹੈ। ਹੈ ਮਾੜਾ ਵੈਸੇ, ਡਰਾਈਵਰ ਕਨੈਕਟਰ ਹੋਇਆ, ਖਿਡਾਰੀ ਹੋਇਆ, ਇਹ ਹੋਇਆ, ਇਹ ਬੰਦੇ ਪਿੰਡ ਦੇ ਸਾਂਝੇ ਹੁੰਦੇ ਆ, ਇਹਦੇ ਨਾਲ ਉਹਦੇ ਮਾਰ ਕੇ ਮਾੜੇ ਬੰਦੇ ਤੇ ਕੀ ਹੋ ਜਾਊਗਾ।
ਹਾਂ, ਮਾੜਾ। ਹਾਂ
ਜੇ ਕੋਈ ਚਾਲੀ ਕਿੱਲੇ ਵਾਲਾ ਕਨੈਕਟਰ ਦੇ ਚਾਰ ਥੱਪੜੇ ਮਾਰ ਦੂ, ਉਹ ਤਾਂ ਚੱਲ ਜਿਹੋ ਜਿਹਾ ਫਿਰ ਹੋ ਗਿਆ, ਅਗਲਾ ਪਰ ਦਵਾ ਦਿੰਦਾ।
ਹੂੰ
ਹੁਣ ਸਾਹਣੀ ਵਾਲੀ ਗੱਲ ਤਾਂ ਨਹੀਂ ਕੋਈ, ਉਹਦੀ ਮਦਦ ਕਰੋ ਸਗੋਂ।
ਹੂੰ ਹਾਂ, ਮਦਦ ਕਰੋ।
ਬਿਲਕੁਲ ਸਹੀ ਗੱਲ।
ਪਹਿਲਾਂ ਯੂਨੀਅਨਾਂ ਹੀ ਬਣੀਆਂ ਸੀ ਨਾ, ਕੁੱਟਦੀਆਂ ਹੁੰਦੀਆਂ ਸੀਗੀਆਂ, ਉਹ ਵੀ ਬੜਾ ਚੱਲਿਆ ਸੀ।
ਨਹੀਂ ਯੂਨੀਅਨਾਂ ਬਣੀਆਂ ਬਾਈ, ਪਰ ਜਦੋਂ ਅੱਕ ਜਾਂਦੇ ਉਦੋਂ ਲੜਦੇ, ਲੜ ਕੇ ਕੋਈ ਮਤਲਬ ਡਰਾਈਵਰ ਕਨੈਕਟਰ ਲੜ ਕੇ ਖੁਸ਼ ਨਹੀਂ।
ਹੂੰ
ਅਗਲਿਆਂ ਦਾ ਰੂਟ ਤੇ ਚੱਲਣਾ, ਕਿਹਦੇ ਕਿਹਦੇ ਨਾਲ ਲੜਾਂਗੇ ਰੋਜ਼ ਦਿਨ ਵਿੱਚ ਦੀ ਤੁਸੀਂ ਸਾਰਾ ਦਿਨ ਚੌਵੀ ਘੰਟਿਆਂ ਚੋਂ ਬਾਰਾਂ ਘੰਟੇ ਸਫ਼ਰ ਕਰਨਾ, ਕਿੱਥੇ ਕਿੱਥੇ ਲੜੋਗੇ?
ਹੂੰ ਉਹ ਬੱਸ ਤੇ ਸਮਝਾਉਣਾ ਮਤਲਬ ਅਹ, ਜਿਹੜੀ ਹੈ ਮਰਦਾਨਾ ਸ- ਸਵਾਰੀ ਨੂੰ ਸੌਖਾ ਹੁੰਦਾ, ਬੰਦਿਆਂ ਨੂੰ ਸੌਖਾ ਹੁੰਦਾ ਕਿ ਬੁੜੀ ਨੂੰ ਸੌਖਾ ਹੁੰਦਾ ਸਮਝਾਉਣਾ ਕੋਈ ਗੱਲ?
ਨਹੀਂ ਬਾਈ, ਸਮਝ ਕਿਸੇ ਦੇ ਰਾਹੀਂ ਵੀ ਕਈ ਵਾਰੀ ਕਹਿਣਾ ਪੈਂਦਾ, ਦੇਖਣਾ ਪੈਂਦਾ ਵੀ ਬੰਦਾ ਕਿਹਦੀ ਆਖੇ ਸਮਝੂਗਾ।
ਕਿਵੇਂ?
ਕਈ ਵਾਰੀ ਆਪ ਕਿਸੇ ਨੂੰ, ਕਿਸੇ ਸਿਆਣੇ ਬੰਦੇ ਨੂੰ ਕਹੀਦਾ ਵੀ ਤੂੰ ਇਹਨੂੰ ਕਹਿ ਯਾਰ ਵੀ ਚੱਲ ਚੁੱਪ ਕਰ ਜਾ, ਵੀ ਜੇ ਤੇਰੇ ਕੋਲ ਰੁਪਈਆ ਦੋ ਰੁਪਈਆਂ ਦਾ ਫਰਕ ਹੈ ਤੂੰ ਹੋਰ ਲੈ ਲਾ, ਠੀਕ ਹੈ।
ਹੂੰ ਹੂੰ
ਜਾਂ ਆਪ ਕਰਕੇ ਵੇਖ ਲਈਦੀ ਕੋਸ਼ਿਸ਼, ਨਹੀਂ ਮੰਨਦਾ ਪਰ ਮੂਹਰੇ ਖੜਿਆ ਤਾਂ ਮਗਰ ਜਾ ਵੜੀਦਾ ਵੀ ਦੋ ਚਾਰ ਮਿੰਟਾਂ ਨੂੰ ਚੁੱਪ ਕਰ ਜੂ, ਹੋਰ ਕੀ ਹੈ ਫਿਰ।
ਹੂੰ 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 ਉੱਥੇ ਆ ਝਾਕੀ ਤਾਂ ਭੈੜਾ ਜਾਂਦੇ ਨੇ।
ਰਹਿਣਾ ਤਾਂ ਉੱਥੇ ਹੀ ਹੈ ਫਿਰ, ਉੱਥੇ ਹੋਰ ਕਿੱਥੇ। ਹਾਂਜੀ, ਫਿਰ ਉਹ ਅਗਲੇ ਪਿੰਡ ਉਤਰ ਜੂ, ਚੱਲ ਹੋਰ ਗਾਂਹ ਆ ਕੇ ਖੜ ਜਾਂਗੇ।
ਹੂੰ
ਆਹ ਰੌਲਾ ਬਹੁਤ ਕੁਝ ਬਰਦਾਸ਼ਤ ਕਰਨਾ ਪੈਂਦਾ ਬਾਈ ਜੀ ਇਸ ਲਾਈਨ 'ਚ।
ਬਹੁਤ ਕੁਝ ਪਤਾ ਸੀਗਾ। ਕਮਾਈ ਉਨੀ ਹੈ ਨਹੀਂ ਜਿੰਨੀਆਂ ਗਾਲਾਂ ਤੇ ਬਰਦਾਸ਼ਤ ਕਰ।
ਨਹੀਂ ਨਹੀਂ ਬਾਈ, ਉਹ ਨਹੀਂ ਹੈ ਨਹੀਂ। ਇਹ ਤਾਂ ਯਾਰ ਇੱਕ ਬਾਈ ਗੈਂਗਸਟਰਾਂ ਵਾਂਗੂ ਨਾ ਦਲਦਲ ਦੀ ਦੁਨੀਆ ਹੈ, ਜਿਹੜਾ ਇਹ 'ਚ ਆ ਗਿਆ ਦੁਬਾਰੇ ਹੋਰ ਕੰਮ ਨਹੀਂ ਕਰਦਾ ਕੋਈ।
ਹੂੰ
ਉਹ ਵਾਕਈ
ਅੱਛਾ,
ਡਰਾਈਵਰ ਕੰਡਕਟਰੀ ਕਰਦਾ, ਜਿਹੜਾ ਡਰਾਈਵਰ ਕੰਡਕਟਰੀ ਕਰ ਸਕਦਾ ਉਹ ਬੰਦਾ ਹੋਰ ਕੰਮ ਨਹੀਂ ਕਰਦਾ, ਚਾਹੇ ਉਹਨੂੰ ਤੁਸੀਂ ਤਿੰਨ ਕਰੋੜ ਲਾ ਕੇ ਆੜ੍ਹਤ ਦੀ ਦੁਕਾਨ ਕਰਾ ਦਿਓ,
ਸਹੀ ਗੱਲ।
ਕਿਉਂ,
ਉਹ ਅੱਡੇ 'ਚ ਆਊ ਆਊ। ਹਾਂ, ਉਹ ਗਿੱਝਿਆ ਹੋਇਆ ਤੜਕੇ ਸਮਾਨ ਖਾਣਾ, ਗੋਸ਼ਤ ਖਾਣਾ ਤੜਕੇ, ਠੀਕ ਹੈ।
ਕੀ ਗੱਲ ਹੈ? ਹਾਂ ਹਾਂ ਹਾਂ
ਤੇ ਹੋਟਲ 'ਤੇ ਜਾਣਾ, ਚਾਹ ਨਹੀਂ ਪੀਣੀ ਮਤਲਬ ਕਿਸੇ ਚੀਜ਼ ਬਿਨਾਂ, ਠੀਕ ਹੈ।
ਹਾਂ
ਦੁਪਹਿਰੇ ਤਲੀਆਂ ਮਿਰਚਾਂ ਉਹ ਘਰੇ ਮਿਲਣਾ ਨਹੀਂ, ਘਰੇ ਮਿਲਣੀ ਮੂੰਗੀ ਦੀ ਦਾਲ ਵੰਡਵੀਂ, ਫਿਰ ਉਹ ਉਹ ਬਾਹਰ ਨਹੀਂ ਕੰਮ
ਹੂੰ
ਵੰਡਵੀ।
ਕਰਦਾ।
ਵੀ ਉੱਥੇ ਹੀ ਆਊ ਵਾਰੀ ਵਾਰੀ।
ਹਾਂ, ਉਹ ਉੱਥੇ ਹੀ ਆਊ, ਭਲਾ ਮਿਲੇ ਚਾਹੇ ਨਾ ਮਿਲੇ ਕੁਛ, ਇਹ ਲਾਲਚ ਹੋ ਜਾਂਦਾ।
ਹੂੰ ਸਵਾਦ ਭੈੜਾ
ਨਹੀਂ ਇਹ ਜਾਂਦਾ ਨਹੀਂ ਬਾਈ, ਤੁਹਾਨੂੰ ਦੱਸਿਆ ਵੀ ਆੜ੍ਹਤ ਦੀ ਦੁਕਾਨ ਕਰਾ ਦਿਓ, ਉਹ ਅੱਡੇ 'ਚ ਹੀ ਬੈਠੂ ਜਾ ਕੇ, ਆੜ੍ਹਤ ਵਾਲਾ ਹੋਵੇ ਚਾਹੇ, ਉੱਥੋਂ ਜਾ ਕੇ ਪੈਸੇ ਦੇ ਆਇਆ ਕਰੂ, ਉੱਥੇ ਹੀ ਬੈਠੂ ਆ ਕੇ, ਉਹ ਨਹੀਂ ਜਾਂਦਾ ਉੱਥੇ ਨਾ, ਉਹ ਇੱਥੋਂ ਨਹੀਂ ਜਾਂਦਾ, ਉਹ ਇੱਥੋਂ ਇੱਥੋਂ ਹੀ ਸਿੱਖਦਾ, ਇੱਥੇ ਹੀ ਮਰ ਜਾਂਦਾ ਐਂਡ ਬਸ।
ਵੀ ਅੱਡੇ 'ਚ ਚਲਾ ਲੂਗਾ ਉਹ ਤਾਂ। ਅੱਛਾ, ਇੰਨਾ ਇੰਨਾ ਹੈ।
ਹਾਂ, ਕੋਈ ਸੁਸਾਈਡ ਕਰ ਜਾਂਦਾ, ਕੋਈ ਹੋਰ ਕਰ, ਬਹਿੰਦੇ ਇੱਥੇ ਹੀ ਆ ਜਿਹੜੇ ਜਿਨ੍ਹਾਂ ਨੇ ਹੁਣ ਆਪਦੇ ਕੰਮ ਕਰ ਲਏ ਲੋਕਡਾਊਨ ਤੋਂ ਬਾਅਦ, ਹੁਣ ਵੀ ਆਉਂਦੇ ਆ ਮਿਲਣ ਉਹ।
ਅੱਛਾ,
ਹਾਂ, ਹਲੇ ਵੀ ਝਾਕ ਰੱਖਦੇ ਵੀ ਸਾਨੂੰ ਗੇੜਾ ਲਵਾ ਲਿਓ ਯਾਰ ਜੇ ਕੋਈ ਲੋੜ ਪਈ। ਹਾਂ,
ਮੈਂ ਇੰਨਾ ਪਿਆਰ ਪਿਆਰ ਹੋ ਜਾਂਦਾ ਕਿ ਬਸ
ਪਿਆਰ ਨਹੀਂ ਬਾਈ, ਜਿਵੇਂ ਲਾਈਨ ਨਹੀਂ ਛੱਡੀ ਜਾਂਦੀ ਇਹ ਬਾਈ।
ਲੈ ਨਹੀਂ ਛੱਡੀ ਜਾਂਦੀ।
ਹਾਂ, ਕਿਉਂਕਿ ਨਵੀਂ ਲਾਈਨ 'ਚ ਵੜਨਗੇ ਉੱਥੇ ਬਣਨਾ ਨਹੀਂ, ਇੱਥੇ ਬੰਦੇ ਘੁਲ ਮਿਲ ਕੇ ਗਏ ਜਿਹੜੇ ਬੰਦੇ 'ਚ ਰਹਿਣਾ।
ਹਾਂ
ਹੂੰ
ਹੁਣ ਮੈਂ ਤੁਹਾਡੇ ਕੋਲੇ ਆਉਣਾ ਜਾਂਦਾ, ਤੁਹਾਨੂੰ ਛੱਡਣਾ ਬਹੁਤ ਔਖਾ ਹੋ ਜਾਂਦਾ। ਇੱਕ ਮੈਂ ਮੈਨੂੰ ਮੇਰੇ ਦਿਹਾੜੀ ਵੀ ਮਿਲੀ ਜਾਂਦੀ, ਮੈਂ ਤੁਹਾਡੇ ਨਾਲ ਵੀ ਮੇਰਾ ਮਿਲ ਵਰਤਨ ਰਹਿੰਦਾ, ਇਹ ਚੀਜ਼ ਦਾ ਵੀ ਬੰਦੇ ਨੂੰ ਮਹਿਸੂਸ ਜਿਹਾ ਹੋਣ ਲੱਗ ਜਾਂਦਾ ਵੀ ਯਾਰ।
ਹੂੰ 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 ਅੱਛਾ, ਤੁਸੀਂ ਅੱ- ਅੱਡਾ ਚਾਰਜ ਵੀ ਰਹੇ ਆ,
ਮੈਂ ਅੱਡਾ ਇੰਚਾਰਜ ਬਾਈ ਦੋ ਹਜ਼ਾਰ ਸੱਤ ਤੋਂ।
ਤੇ ਕੀ ਤਜਰਬੇ ਆ ਉਹਦੇ?
ਉਹ ਤਜਰਬੇ ਆ ਵੀ ਜਦੋਂ ਦਾ ਮੈਂ ਬਾਈ ਅੱਡੇ 'ਚ ਆਪਾਂ ਝਗੜਾ ਨਹੀਂ ਹੋਣ ਦਿੱਤਾ ਅੱਜ ਤੱਕ ਕਦੇ।
ਅੱਛਾ
ਹਾਂ, ਆਪਾਂ ਉਹਦੇ ਕੰਮ 'ਤੇ ਮਾਣ ਕਰਦੇ ਹਾਂ। ਹਾਂ, ਬਾਹਰ ਹੁੰਦੇ ਰਹਿੰਦੇ ਆ ਜਾਂ ਹੋਰ, ਆਪਾਂ ਨਹੀਂ ਹੋਣ ਦਿੱਤਾ ਅੱਜ ਤੱਕ ਝਗੜੇ।
ਅੱਛਾ, ਪਹਿਲਾਂ ਝਗੜੇ ਹੁੰਦੇ ਸੀ। ਇਹ ਝਗੜੇ ਕਿਹੜੇ ਕਿਹੜੇ ਹੁੰਦੇ ਆ ਮੇਨੇ ਮੇ?
ਜਿਵੇਂ ਹੁਣ ਕੋਈ ਮੰਨ ਲਓ ਕਿਸੇ ਦਾ ਟਾਈਮ ਦਸ ਵਜੇ ਦਾ ਪੂਰੇ ਦਾ, ਉਹ ਖੜ੍ਹਾ, ਆਪਾਂ ਡਿਊਟੀ ਨੂੰ ਡਿਊਟੀ ਸਮਝਿਆ ਬਾਈ, ਆਪਾਂ ਨੇ ਕਿਤੇ ਲੇਟ ਹੋਣ ਦਿੱਤਾ।
ਹੂੰ ਹੂੰ ਹੂੰ
ਵੀ ਪਹਿਲਾਂ ਤੋਰੋਂ ਲੜਾਈ ਦਾ ਮਸਲਾ ਹੀ ਨਾ ਬਣੇ, ਫੇਰ ਜੋ ਮੁੜ ਕੇ ਉਲਝਾਂਗੇ।
ਹੂੰ ਅੱਡਾ ਇੰਚਾਰਜ ਦੀਆਂ ਡਿਊਟੀਆਂ ਕੀ ਕੀ ਹੁੰਦੀਆਂ?
ਅੱਡਾ ਇੰਚਾਰਜ ਦੀਆਂ ਬਾਈ ਵਿਰੋਧੀ ਧਿਰ ਨੂੰ ਗੱਡੀ ਨੂੰ ਕਢਾਉਣਾ,
ਹੂੰ
ਠੀਕ ਹੈ, ਆਪਦੀ ਗੱਡੀ ਦੀ ਨਿਗਾਹ ਰੱਖਣੀ, ਫਾਟਕ ਵਗੈਰਾ ਲੱਗ ਗਿਆ ਉਹਦੇ ਨਾਲ ਉਹਦੇ ਨਾਲ ਸੰਪਰਕ 'ਚ ਰਹਿਣਾ।
ਠੀਕ ਹੈ।
ਲਓ ਜੀ, ਵੀਡੀਓ ਲੰਬੀ ਹੋ ਜਾਣੀ ਹੈ, ਫਿਰ ਇਹਦਾ ਪਾਰਟ ਆਪਾਂ ਕਰਾਂਗੇ ਟੂ। ਇਹ ਲੰਬੀ ਹੈ, ਇਹਨੂੰ ਪਾਰਟ ਵਾਈਜ਼ ਵੇਖਾਂਗੇ ਗੱਲਾਂ ਨੇ।
ਹਾਂ, ਲੇਕਿਨ ਇਹ ਕਿ ਗੱਲਾਂ ਇਹਨਾਂ ਦੀਆਂ ਵੀ ਵਧੀਆ ਸਨ।
ਪਰ ਇਹ ਵੇਖ ਕੇ ਯਾਰ ਆ ਬੰਦੇ ਦੀਆਂ ਗੱਲਾਂ ਨਾ, ਮਤਲਬ ਕਿ ਇਹਨੂੰ ਵੀ ਲੱਗ ਇਹ ਕਿਉਂਕਿ ਜ਼ਾਹਰੀ ਗੱਲ ਹੈ, ਬਾਈ ਸਾਲ ਦੀ ਉਮਰ 'ਚ ਕਹਿੰਦਾ ਮੈਂ ਆ ਗਿਆ ਸੀ।
ਹਾਂ, ਬਾਈ ਸਾਲ ਚ, ਉੱਨੀ ਸੌ ਨੱਬੇ ਚ।
ਹਾਂ, ਤੇ ਤੀਹ ਸਾਲ ਕਹਿੰਦਾ ਅੱਡੇ 'ਚ ਮੈਨੂੰ ਲੰਘ ਗਏ ਨੇ, ਡਰਾਈਵਰੀ ਕਰਦੇ, ਡਰਾਈਵਰੀ ਕੰਡਕਟਰੀ ਅੱਡਾ ਹੈ, ਠੀਕ ਹੈ।
ਅੱਛਾ, ਉਹਨੇ ਇੱਕ ਵਾਰੀ ਕਿਹਾ ਗੱਲ।
ਕਿਉਂਕਿ ਜਿਹੜਾ ਅੱਡੇ ਦੇ ਵਿੱਚ ਜਿਹੜੇ ਬੰਦੇ ਨੇ ਕੰਡਕਟਰੀ ਡਰਾਈਵਰੀ ਦੀ ਵੀ ਚੱਕ ਲਈ ਹੈ ਨਾ, ਸਭ ਤੋਂ ਔਖੀ ਪੀ ਹੀ ਇਹੀ ਹੈ।
ਲੇਕਿਨ ਉਹ ਇਹ ਕਹਿੰਦਾ ਕਿ ਕੋਈ ਜਿਹੜਾ ਅੱਡੇ 'ਚ ਇੱਧਰ ਕੰਮ ਕਰਦਾ, ਕਿਤੇ ਹੋਰ ਕੰਮ ਨਹੀਂ ਕਰ ਸਕਦਾ।
ਹਾਂ, ਕੰਮ ਨਹੀਂ ਕਰਦਾ। ਹੋਰ ਨਾ ਵਾਕਈ ਇਹ ਨਾ ਅੱਡੇ ਮੋਸਟਲੀ ਇਹ ਨਹੀਂ ਕਿ ਚੜ੍ਹਦੇ Punjab, ਲਹਿੰਦੇ Punjab ਦੇ ਵਿੱਚ, ਹਾਂ, ਜਿਹੜੇ ਹੈਗੇ ਨੇ ਨਾ, ਜਿਹੜੀਆਂ ਹੈਗੀਆਂ ਬ੍ਰਾਂਡ ਦੀਆਂ ਗੱਡੀਆਂ, ਅਹ ਜਿਵੇਂ ਕਿ ਸਾਡੇ ਇੱਥੇ ਵੇ, ਤੇ ਜਿਵੇਂ ਫੈਸਲ ਮੂਵਰ ਹੋ ਗਈ, ਡਾਈਵੋ ਹੋ ਗਈ ਹੈ, ਠੀਕ ਹੈ ਬਸ। ਹੁਣ ਆ ਕੇ ਅੱਡੇ ਬਹੁਤ ਚੇਂਜ ਹੋ ਗਏ ਨੇ, ਨਹੀਂ ਤੇ ਯਕੀਨ ਮੰਨੋ ਅੱਡੇ ਦੇ ਵਿੱਚ ਬਹਿਣ ਨੂੰ ਜਗ੍ਹਾ ਨਹੀਂ, ਠੀਕ ਹੈ।
ਹੂੰ
ਤੇ ਜੇ ਆਪਣਾ ਉਹ ਪਰਚੀ ਵਾਲੇ ਨੇ ਵੀ ਤੇ ਉਹਨੇ ਵੀ ਕਿਸੇ ਦੁਕਾਨ 'ਚ ਵੜ ਕੇ ਨਾ, ਤੇ ਜੇ ਕੰਡਕਟਰ ਨੇ ਬਾਹਰ ਜਾਂ ਉਹਨੇ ਆਪਣਾ ਆਪਣਾ ਹਾਕਰ ਨੇ ਬਾਹਰ ਹੋਕੇ ਲਾਣੇ ਨੇ ਨਾ, ਠੀਕ ਹੈ, ਉਹਨੇ ਵੀ ਸ਼ਰੇਆਮ ਧੁੱਪੇ ਧੁੱਪ 'ਚ ਲਾਈ ਜਾਣੇ, ਠੀਕ ਹੈ। ਗੱਲ ਕਰਨ ਦਾ ਮਕਸਦ ਇਹ ਵੇ ਕਿ ਅੱਡੇ ਵਿੱਚ ਜਿੱਥੇ ਪਤਾ ਹੋਵੇ ਨਾ ਕਿ ਲੋਕ ਇਕੱਠੇ ਹੁੰਦੇ ਨੇ, ਕਿ ਰੋਜ਼ਾਨਾ ਹੀ ਇੱਥੇ ਲੋਕਾਂ ਨੇ ਆਣਾ ਜਾਣਾ ਰਹਿਣਾ, ਉੱਥੇ ਐਟਲੀਸਟ ਪਾਣੀ ਦਾ ਸ਼ੈੱਡ ਹੋਵੇ, ਪਾਣੀ ਦਾ ਇੰਤਜ਼ਾਮ ਹੋਵੇ, ਠੀਕ ਹੈ।
ਕੋਈ ਸ਼ੈੱਡ should ਤੇ ਲਾਜ਼ਮੀ।
ਸਾਡੇ ਤਾਂ ਦਰਅਸਲ ਨਾ ਬੇਸਿਕਲੀ ਸਾਡੇ ਸਿਆਸਤਦਾਨ ਸੋ ਗਏ ਹੋਏ ਨੇ, ਲੋਕਾਂ ਦੀ ਪਰਵਾਹ ਨਹੀਂ ਕਿਸੇ ਨੂੰ ਹੈਗੀ।
ਨਾਲੇ ਮੇਰੀ ਗੱਲ ਸੁਣੋ, ਉਹ ਕਹਿੰਦੇ ਨੇ ਕਿ ਜਿਹੜੇ ਲੋਕੀ ਉੱਥੇ ਅੱਡੇ ਦਿੰਦੇ ਨੇ, ਉਹੀ ਪਾਣੀ ਜ਼ਾਇਆ ਕਰ ਦਿੰਦੇ ਨੇ ਕਿ ਲੋਕੀ ਇੱਥੇ ਜੂਸ ਲੈ ਕੇ ਪੀਣਗੇ। ਤੁਸੀਂ ਇਹ ਚੀਜ਼ ਛੱਡ ਦਿਓ।
ਹਾਂ, ਠੀਕ ਹੈ,
ਇਹ ਚੀਜ਼ ਨੂੰ ਨਹੀਂ ਛੱਡਣਗੇ ਤੇ ਉਹ ਬੰਦਾ, ਉਹ ਕਹਿੰਦਾ ਨਾ ਕਿ ਜਿੰਨਾ ਲਾਲਚ ਕਰਦਾ ਬੰਦਾ, ਉਸ ਲਾਲਚ ਦੇ ਵਿੱਚ ਵੜਦਾ ਹੀ ਜਾਂਦਾ। ਜੇ ਉਹ ਲਾਲਚ ਨਾ ਵੀ ਕਰਨਗੇ ਤੇ ਜਿਨ੍ਹਾਂ ਨੇ ਲੈਣਾ, ਉਹਨਾਂ ਨੇ ਲੈ ਕੇ ਪੀ ਲੈਣਾ।
ਬਿਲਕੁਲ, ਇਹ ਦਲਦਲ ਹੈ। ਹਾਂ, ਜ਼ਾਹਰੀ ਗੱਲ ਹੈ। ਹੁਣ ਦੇਖੋ ਜੀ, ਕੈਸੀ ਗੱਲ ਹੈ, ਇੱਕ ਤੁਸੀਂ ਵੱਡਾ ਡਰਮ ਭਰਿਆ ਹੋਵੇ, ਠੀਕ ਹੈ, ਉਹਨੂੰ ਆਪਣਾ ਮਤਲਬ ਪਾਣੀ ਵਗੈਰਾ ਦਾ ਭਰ ਕੇ ਰੱਖਿਆ, ਰਾਹਗੀਰ ਯਾਰ ਪੀਣ ਤੇ ਸਵਾਬ ਮਿਲੇਗਾ, ਠੀਕ ਹੈ।
ਸਵਾਬ ਮਿਲੇਗਾ ਬਿਲਕੁਲ।
ਉਹ ਜੀ ਉਹ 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 ਇਸ ਗੱਲੋਂ ਸਾਰਾ ਤੜਕੇ ਤੜਕੇ ਡੋਲ ਕੇ, ਗੰਨੇ ਗੁੰਨੇ ਧੋ ਕੇ ਆਪਣਾ ਸਾਂਭ ਕੇ ਰੱਖ ਲੈਂਦੇ ਨੇ ਕਿ ਨਹੀਂ ਵੀ ਇਹ ਸਾਡੇ ਕੋਲ ਜੂਸ ਪੀਣਗੇ, ਠੀਕ ਹੈ।
ਤਾਂ ਕਹਿੰਦੇ ਸੁਬਹ ਸੁਬਹ ਤੜਕੇ ਤੜਕੇ ਖਤਮ ਕਰ ਦਿੰਦੇ। ਹਮ।
ਕਿ ਕੈਸੀ ਗੱਲ ਹੈ ਯਾਰ, ਤੁਸੀਂ ਉਹਨੂੰ ਪਾਣੀ ਨਹੀਂ ਪੀਣ ਦੇਣਾ, ਇਹਦੇ ਕੋਲ ਸਾਡੇ ਕੋਲ ਪੈਸੇ ਖਰਚਣਗੇ, ਠੀਕ ਹੈ। ਵੀ ਦੁਨੀਆ ਬਹੁਤ ਬਸ ਯਕੀਨ ਮੰਨੋ ਡਾਢੀ ਕੀ ਜ਼ਾਲਮ ਹੈ, ਜ਼ਾਲਮ ਹੈ ਦੁਨੀਆ ਯਾਰ।
ਬਹੁਤ ਡਾਢੀ ਹੈ ਦੁਨੀਆ, ਬਹੁਤ ਡਾਢੀ। ਹਾਂ, ਉਹੀ ਤਾਂ।
ਹੋਰ ਇਹ ਜਿਹੜੀਆਂ ਗੱਲਾਂ ਤੁਸੀਂ ਦੇਖਦੇ ਹੋ ਨਾ ਕਿ ਜਿਵੇਂ ਅਹ ਜਿਵੇਂ ਆਪਣਾ ਤਾਰੀ ਬਾਬਾ ਜੀ ਹੋਣਾ ਨੇ, ਉਹ ਵੀ ਸਮਝ ਲਓ ਕਿ ਉਹਨਾਂ ਨੇ ਹਿੰਦ ਸਿੰਧ ਸਾਰੇ ਫਿਰ ਛੱਡਿਆ, ਠੀਕ ਹੈ। ਤੇ ਜਿਵੇਂ ਇਹ ਭਾਈ ਜੀ ਨੇ, ਵੀਰ ਜੀ ਨੇ, ਠੀਕ ਹੈ, ਇਹਨਾਂ ਨੂੰ ਵੀ ਸਮਝ ਲਓ ਕਿ ਇਹ ਇਹਨਾਂ ਦਾ ਤਜਰਬਾ ਬੋਲਦਾ ਪਿਆ ਹੈ, ਠੀਕ ਹੈ।
ਬਿਲਕੁਲ।
ਇਹ ਆਪਣੀ ਅੱਛਾ ਕਿ ਇਹ ਗੱਲਾਂ ਦਾ ਸਾਨੂੰ ਨਹੀਂ ਪਤਾ, ਕਿਉਂ ਅਸੀਂ ਉਹ ਪੀਆਂ ਨਹੀਂ ਚੱਕੀਆਂ, ਠੀਕ ਹੈ, ਅਸੀਂ ਉਹ ਪੀਆਂ ਨਹੀਂ ਚੱਕੀਆਂ ਨੇ, ਇਹਨਾਂ ਨੇ ਉਹ ਪੀਆਂ ਚੱਕੀਆਂ ਨੇ, ਤਾਂ ਤਜਰਬਾ ਇਹਨਾਂ ਕੋਲ।
ਹਾਂ। ਹੁਣ ਅੱਛਾ, ਹੁਣ ਹੁਣ ਉਹ ਜਿਹੜੀ ਉਹਦੇ ਉਹਨਾਂ ਨੇ ਗੱਲ ਦੱਸੀ ਸੀ ਕਿ ਜਿਹੜੇ ਕਿਸੇ ਨੂੰ ਉਲਟੀ ਸ਼ੁਲਟੀ ਜਾਂ ਕੋਈ ਨਾ ਹੁੰਦੀ ਹੈ ਤੇ ਉਹ ਜਦੋਂ ਪਤਾ ਜੋ ਹੈ ਕਿਸੇ ਨੂੰ ਤੇ ਉਹ ਗੰਦ ਨਾ ਪਾਵੇ।
ਹਾਂ, ਬਿਲਕੁਲ।
ਪਰ ਲੋਕੀ ਜਿਹੜੇ ਨੇ ਏਡੇ ਵੱਡੇ ਵੱਡੇ ਲੋਕੀ ਹੁੰਦੇ ਨੇ, ਤੇ ਜੇ ਹੁੰਦਾ ਤੁਹਾਡਾ ਦਿਲ ਖਰਾਬ ਤੇ ਵਾਕਈ ਅਸੀਂ ਵੀ ਇਹ ਗੱਲ ਕਹਿੰਦੇ ਆ ਕਿ ਉਹ ਜੋ ਮੇਰਾ ਕਾਕਾ ਨਹੀਂ ਲਿਬੜ ਗਿਆ।
ਕਾਕਾ ਤੇਰਾ ਜਿਹੜਾ ਲਿਬੜਿਆ ਸੀ।
ਮੈਂ ਤੁਸੀਂ ਉਧਰ ਮੇਰੇ ਨਾਲ ਨਹੀਂ ਹੋਗੇ ਤੇ ਮੈਂ ਤੇ ਛੋਟਾ ਤੇ ਉਹ ਹਰਫ ਫਾਤਮਾ ਹੋਣੀ ਸਨ, ਬੱਚੇ ਨਾਲ ਮੇਰੇ ਗਏ ਸਨ।
ਹੈਂ।
ਚੰਗਾ ਭਲਾ ਸਿਆਣਾ ਬਿਆਨਾ ਭਾਈ, ਜਿੱਥੇ ਗੱਡੀ ਰੋਕਦੇ ਆ ਨਾ ਕਿ ਰੋਕ ਕੇ ਤੇ ਕਹਿੰਦੇ ਨੇ ਉੱਤਰ ਜਾਓ, ਦਸ ਪੰਦਰਾਂ ਮਿੰਟ ਦਾ ਸਟੇ ਆ, ਰੋਟੀ ਸ਼ੋਟੀ ਖਾ ਲਵੋ, ਚਾਹ ਚੂ ਪੀ ਲਵੋ।
ਹਾਂ, ਰੋਟੀ ਰੋਟੀ ਖਾ ਲਓ, ਚਾਹ ਚੂ ਪੀ ਲਓ।
ਬਕਾਇਦਾ ਵਿਚਾਰਾ ਹਿਲਾ ਕੇ ਇੱਕ ਇੱਕ ਬੰਦੇ ਨੂੰ ਗਿਆ। ਮੈਨੂੰ ਕਹਿੰਦਾ, ਬਾਜੀ ਤੁਸੀਂ ਕੁਛ ਚਾਹੀਦਾ? ਮੈਂ ਕਿਹਾ ਨਹੀਂ, ਬੱਚਿਆਂ ਨੇ ਵਾਸ਼ਰੂਮ 'ਚ ਜਾਣਾ ਵੀ ਬੱਚੇ ਨੂੰ ਆਉਂਦੇ ਨੇ। ਕਹਿੰਦਾ ਚਲੋ। ਮੈਂ ਹਜੇ ਅੰਦਰ ਹੀ ਬੈਠੀ ਹਾਂ, ਪਿੱਛੇ ਮੁੰਡਾ ਸੁੱਤਾ ਵਾ ਤੇ ਇੱਧਰ ਤੂੰ ਤੈਨੂੰ ਉਲਟੀ ਆਈ, ਤੂੰ ਬਾਹਰ ਦਫਾ ਹੋਈ ਆ। ਤੇ ਉਹ ਬੱਸ ਦੇ ਵਿੱਚ ਇੰਜ ਮੂੰਹ ਕਰਕੇ ਤੇ ਉਲਟੀ ਕਰ ਕਰਕੇ ਭੁੰਦ ਸੁੱਤਾ ਸੀ ਪਿੱਛੇ।
ਹਾਏ ਹਾਏ ਹਾਏ,
ਤੇ ਉਹ ਮੈਂ ਬੱਚਿਆਂ ਨੂੰ ਪਿਸ਼ਾਬ ਸ਼ੁਬ ਕਰਾਉਣ ਤੁਰ ਗਈ ਤੇ ਜਦੋਂ ਮੈਂ ਆਈ ਤੇ ਬੋਂਦੂ ਨੇ ਕਿਤੇ ਅੱਗੋਂ ਦੀ ਆਇਆ, ਉਹਨੂੰ ਨਹੀਂ ਪਤਾ ਚੱਲਿਆ ਥੱਲੇ ਉੱਡ ਗਈ ਤੇ ਬੋਂਦੂ ਇੰਜ ਕਰਕੇ ਡਿੱਗਾ ਤੇ ਸਾਰੇ ਦਾ ਸਾਰਾ ਹੀ ਲਿਬੜ ਗਿਆ।
ਉਹ ਡਿੱਗ ਪਿਆ। ਓਏ ਹੋਏ ਹੋਏ,
ਮੈਨੂੰ ਇੰਨਾ ਗੁੱਸਾ, ਮੈਂ ਜਦੋਂ ਆ ਕੇ ਵੇਖਿਆ ਤੇ ਮੈਨੂੰ ਇੰਨਾ ਗੁੱਸਾ, ਮੈਂ ਕਿਹਾ ਕਿੱਥੋਂ, ਮੈਂ ਸਮਝਿਆ ਪਤਾ ਨਹੀਂ ਇਹਨੇ ਆਪ ਹੀ ਕਰ ਦਿੱਤੀ ਹੈ। ਜੇ ਮੈਂ ਵੇਖਿਆ ਤਾਂ ਪਿਛਲਾ ਪਾਸਾ ਸਾਰਾ ਉਹਦਾ ਲਿਬੜਿਆ, ਤੇਰਾ ਭਲਾ ਹੋਈਏ। ਮੈਂ ਕਿਹਾ ਕਿੱਥੋਂ ਡਿੱਗਦੀ ਹੈ? ਮੈਂ ਇੰਝ ਕਰਕੇ ਵੇਖਿਆ ਤੇ ਭਾਈ ਨੇ ਕਰਕੇ ਉਲਟੀ ਪੂਰੀ ਗੱਡੀ ਲਪੇਟੀ ਹੋਈ।
ਚੰਗੇ ਵੀ ਜੇ- ਜਿਸ ਬੰਦੇ ਨੂੰ ਵੀ ਮਾਫਕ ਨਹੀਂ ਹੈ ਆਪਣਾ, ਉਹ ਦਫਾ ਹੋਵੇ ਟ੍ਰੇਨ ਤੇ ਦਫਾ ਮਾਰ ਲਵੇ ਜਾ ਕੇ।
ਜਾਂ ਤੇ ਆਪਣੇ ਕੋਈ ਨਾ ਵੀ ਟ੍ਰੇਨ ਹੋਵੇ, ਅਸੀਂ ਸਾਡੇ ਬੱਚੇ ਨਹੀਂ ਹੈ, ਮੇਰੇ ਵੱਡਾ ਘਰ ਦਾ, ਪਰ ਅਸੀਂ ਸ਼ਾਪਰ ਰੱਖੇ ਹੁੰਦੇ ਨੇ, ਬੱਚਿਆਂ ਨੂੰ ਉਲਟੀ ਕਰਾਓ, ਉਹਨਾਂ ਨੇ ਉੱਥੇ ਲਟਕਾਏ ਹੁੰਦੇ ਨੇ, ਕਮ ਸੇ ਕਮ ਆਪਣੇ ਆਪ ਨੂੰ
ਹਾਂ, ਉਹ ਬੱਸ ਵਾਲਿਆਂ ਨੇ ਵੀ ਛਾਪਰ ਰੱਖੇ ਹੋਏ ਨੇ, ਪੂਰਾ ਪੈਕੇਟ ਉਹਨਾਂ ਰੱਖਿਆ। ਉਹਨਾਂ ਨੇ ਕਿਹਾ ਯਾਰ ਜਿਹਨੂੰ ਮਸਲਾ ਮਸਾਇਲ ਹੋਵੇ ਨਾ, ਛਾਪਰ ਆਪਣੇ ਕੋਲ ਰੱਖ ਲਓ, ਉਲਟੀ ਆਵੇ ਛਾਪਰ ਹੀ ਪਾ ਲਓ, ਬਾਹਰ ਸੁੱਟ ਦਿਓ।
ਸ਼ਾਪਰ 'ਚ ਕਰੋ, ਸਾਈਡ ਤੇ ਕਰੋ, ਬਾਹਰ ਸੁੱਟ ਦੋ, ਬਾਹਰ ਨਹੀਂ ਸੁੱਟਣਾ ਨਹੀਂ ਤੇ ਤੁਸੀਂ ਇੱਕ ਸਾਈਡ ਨੂੰ ਹੁੱਕਾ ਰੱਖਿਆ ਉਧਰ ਕਹੋ, ਜਦੋਂ ਗੱਡੀ ਰੁਕੇ ਤੇ ਬਾਹਰ ਸੁੱਟ ਦਿਓ।
ਠੀਕ ਹੈ। ਹਾਂ, ਉਹ ਉਹ ਇਹੀ ਤੇ ਗੱਲ ਹੈ।
ਨਾ ਅਗਲੇ ਨੂੰ ਆਵਾਜ਼ਾਰੀ ਦਿਓ, ਨਾ ਆਪ ਆਵਾਜ਼ਾਰ ਹੋ।
ਉਹ ਉਹ ਐਤਕੀ ਸਾਡੇ ਨਾਲ ਨਾ ਆਪਣਾ ਜਦੋਂ ਅਸੀਂ ਜਾਂਦੇ ਵਕਤ ਸੀਗਾ ਕਿ ਵਾਪਸੀ ਦੇ ਉੱਤੇ, ਵਾਪਸੀ ਦੇ ਉੱਤੇ ਨਾ ਮੌਲਵੀ ਡਰਾਈਵਰ ਸੀਗਾ, ਔਰ ਡਰਾਈਵਰ ਨਹੀਂ ਕੰਡਕਟਰ ਸੀਗਾ, ਠੀਕ ਹੈ, ਮੌਲਵੀ ਡਰਾਈਵਰ ਸੀ।
ਵਾਪਸੀ ਤੇ ਆਉਂਦੇ ਹੋਏ ਸੀਗਾ। ਹਾਂ,
ਹੁਣ ਉਹ ਕਹਿ ਰਿਹਾ ਕਿ ਯਾਰ ਜਿਹੜੇ ਬੱਚਿਆਂ ਵਾਲੇ ਨੇ ਨਾ, ਇਹ ਛਾਪਰ ਲੈ ਲਓ, ਠੀਕ ਹੈ, ਛਾਪਰ ਲੈ ਕੇ ਤਾਂ ਉਹਨੇ ਪੂਰਾ ਬੰਡਲ ਟੰਗਿਆ ਸੀ। ਉਹਨੇ ਕਿਹਾ ਜਿਹੜਾ ਆਵਾਜ਼ ਮਾਰੇ ਨਾ, ਛਾਪਰ ਆਪਣੇ ਕੋਲ ਰੱਖ ਲਓ, ਜਿਹੜੇ ਬੱਚੇ ਨੂੰ ਵੀ ਆਵੇ ਨਾ ਤੇ ਉਹ ਚ ਕਰ ਲਓ। ਭਾਈਜਾਨ ਨੇ ਲਪੇਟ ਤੇ ਬਹੁਤ ਵੱਡੇ ਬੰਦੇ ਨੇ ਚੰਗੇ ਭਲੇ, ਕੰਡ- ਉਹਨੂੰ ਕੰਡਕਟਰ ਨੂੰ ਇੰਨਾ ਗੁੱਸਾ ਚੜਿਆ ਨਾ, ਇੰਨਾ ਗੁੱਸਾ ਚੜਿਆ ਨਾ, ਉਹਨੇ ਇੱਕ ਜਗ੍ਹਾ ਤੇ ਖਲੋਤੇ ਆ, ਸਵਾਰੀਆਂ ਕੁਦਰਤੀ ਉੱਤੇ ਆਪਣਾ ਨਾ ਰੈਸਟ ਏਰੀਆ ਆ ਗਿਆ, ਉਹ ਆ ਕੇ ਨਾ ਉਹਨੇ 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 ਕਿਹਾ ਚੱਲ ਬੱਸ ਸਾਫ਼ ਕਰ।
ਇੱਕ ਸੀਟ ਲਬੇਰੀ, ਫਿਰ ਦੂਜੀ ਲਬੇਰੀ, ਫਿਰ ਤੀਜੀ।
ਉਹਨੇ ਯਕੀਨ ਮੰਨੋ ਧੱਕੇ ਨਾਲ ਉਹਦੇ ਕੋਲ ਸਫਾਈ ਕਰਾਈ। ਉਹਨੇ ਕਿਹਾ ਚੱਲ, ਉਹਨੇ ਕਿਹਾ ਤੁਹਾਨੂੰ ਤਮੀਜ਼ ਹੀ ਨਹੀਂ ਹੈਗੀ ਬਹਿਣ ਦੀ ਯਾਰ, ਦਿਲ ਖਰਾਬ ਹੁੰਦਾ ਤੁਹਾਡਾ, ਠੀਕ ਹੈ, ਤੇ ਕੋਈ ਗੱਲ ਨਹੀਂ, ਦੱਸ ਦਿਓ, ਅਸੀਂ ਦੋ ਮਿੰਟ ਗੱਡੀ ਖਿਲਾਰ ਲਾਂਗੇ, ਠੀਕ ਹੈ, ਬਹੁਤੀ ਤਬੀਅਤ, ਛਾਪਰ ਕੋਲ ਰੱਖ ਲਓ। ਪਰ ਆਵਾਮ ਨਹੀਂ ਸਮਝਦੀ ਹੈ, ਬੈਠੀ ਹੋਏਗੀ ਵਾਕਈ ਐਵੇਂ ਬੈ- ਕਈ ਦਫਾ ਲੋਕਾਂ ਨੂੰ ਵੇਖਿਆ ਹੈ, ਥੋੜੀ ਜਿਹੀ ਮੋਰੀ ਹੋਏਗੀ ਨਾ ਸੀਟ ਤੇ, ਉਹਨੂੰ ਐਵੇਂ ਖੋਲ ਖੋਲ ਕੇ ਵਿੱਚੋਂ ਉਹ ਨਾ ਸੂਫਾ ਜਿਹਾ ਕੱਢ ਕੇ ਨਾ ਉਹਦਾ ਜਿਹੜਾ ਕੱਢੀ ਜਾਣਗੇ, ਉਹ ਡੇਢੀ ਡੂ ਉਂਗਲੀ ਨਾਲੋਂ ਲੰਬੀ ਡੂੰਗੀ ਮੋਰੀ ਕਰ ਛੱਡਦੇ ਨੇ ਵਿੱਚ ਉਂਗਲੀਆਂ ਦੇ ਨਾਲ ਹੀ, ਠੀਕ ਹੈ।
ਵਾਮ ਵਾਮ ਕਹਿੰਦੀ ਹੈ ਕਿ ਅਗਲਾ ਸਾਡਾ ਪਿਓ ਦਾ ਮੁਲਾਜ਼ਮ ਹੈ।
ਔਰ ਤੁਸੀਂ ਇਹ ਦੇਖ ਲਓ ਕਿ ਐਲ ਸੀ ਡੀਆਂ ਲੱਗੀਆਂ ਨੇ ਪਿੱਛੇ ਬੱਸਾਂ ਦੇ ਵਿੱਚ ਜਿਹੜੀ ਨਾ, ਪਿੱਛੇ ਐਲ ਸੀ ਡੀਆਂ ਲੱਗੀਆਂ ਕਿ ਹੈੱਡਫੋਨ ਲਾ ਕੇ ਸਕੂਨ ਨਾਲ ਆਪਣਾ ਗਾਣਾ ਸੁਣਨਾ, ਕੋਈ ਫਿਲਮ ਸੁਣਨਾ, ਪਿਛਲੇ ਪਾਸੇ ਦੀ ਐਲ ਸੀ ਡੀਆਂ ਕੋ ਲਾ ਕੇ ਲੈ ਗਿਆ ਕਿ ਲੋਕ ਐਸੇ ਕੁਝ ਚਵਲ ਲੋਕ ਨੇ ਕਿ ਪੱਟ ਕੇ ਜਾਣ ਲੱਗੇ ਨੇ, ਪੱਟੇ ਬੈਗ 'ਚ ਪਾਈਏ ਲੈ ਕੇ ਤੇ ਹੋ ਗਏ ਵੀ ਉਹ ਚੱਲਣੀ ਹੈ, ਠੀਕ ਹੈ, ਉਹ ਚੱਲਣੀ ਐਵੇਂ ਬਸ।
ਉਹ ਜਾ ਕੇ ਚੱਲਣੀ
ਲੋਕ ਮਤਲਬ ਕਿ ਆਦਤ ਤੋਂ ਆਦਤ ਤੋਂ ਮਜਬੂਰ ਕੇ ਨੁਕਸਾਨ ਕਰਨਾ ਹੀ ਕਰਨਾ ਹੈ, ਠੀਕ ਹੈ।
ਮਤਲਬ ਨੁਕਸਾਨ, ਆਦਤ ਤੋਂ ਮਜਬੂਰ ਨੁਕਸਾਨ ਕਰਨ ਦੇ ਮਜਬੂਰ।
ਹਾਂ, ਲੋ ਜੀ, ਵਧੀਆ ਪੋਡਕਾਸਟ ਹੀ ਯਾਰ ਇਸ ਵੀਰੇ ਦੇ ਵੀ ਤੇ ਇਹਨਾਂ ਦੇ ਵੀ। ਆਪਣਾ ਜਿਹੜਾ ਨਾ ਇਹ ਵੇਖਾਂਗੇ ਕਿ ਆਪਣਾ ਪਾਰਟ ਕਰਕੇ ਵੇਖਾਂਗੇ, ਕਿਉਂਕਿ ਇਹ ਤਕਰੀਬਨ ਦੋ ਢਾਈ ਘੰਟੇ ਦੀ ਹੈ ਤੇ ਪਾਰਟ ਕਰਕੇ ਹੀ ਆਪਣਾ ਨਾ ਇਕੱਠੀ ਕਰਾਂਗੇ ਫਿਰ ਈਡੀ ਦਾ ਤੇ ਬਲੌਕ ਹੋ ਜਾਂਦੀ ਹੈ।
ਨੈਕਸਟ ਇਹਨਾਂ ਦੇ ਵੀ ਪਾਰਟ ਵੇਖਾਂਗੇ। ਹਾਂ।
ਤੇ ਕਿੱਦਾਂ ਦੀ ਲੱਗੀ ਕਮੈਂਟਸ ਕਰਕੇ ਜ਼ਰੂਰ ਦੱਸੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਆ ਨੈਕਸਟ ਵੀਡੀਓ 'ਚ।